ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 13 Channel, ਮੈਂ ਜਸਵੰਤ ਸਿੰਘ ਅੱਜ ਹਾਜ਼ਰ ਹਾਂ ਪ੍ਰੋਗਰਾਮ ਗੱਲ ਕੌਣ ਕਰੇ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੀਆਂ ਸਾਡੀਆਂ ਸਮਾਜ ਦੇ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਪੈਦਾ ਹੋ ਚੁੱਕੀਆਂ ਨੇ, ਜਿਨ੍ਹਾਂ ਦੀ ਕਿ ਕੋਈ ਗੱਲ ਨਹੀਂ ਕਰ ਰਿਹਾ, ਅਸੀਂ ਉਹਨਾਂ ਹੀ ਸਮੱਸਿਆਵਾਂ ਤੇ ਚਰਚਾ ਕਰਾਂਗੇ। ਤੇ ਇਹਨਾਂ ਸਮੱਸਿਆਵਾਂ ਵਿੱਚ ਆਪਾਂ ਜੇ ਦੇਖੀਏ ਤੇ ਨਸ਼ਾ ਜਿਹੜਾ ਕਿ ਬਹੁਤ ਵੱਡੀ ਸਮੱਸਿਆ ਬਣ ਕੇ ਉੱਭਰਿਆ ਹੈ ਤੇ ਜਿਹਤੇ ਕਿ ਪ੍ਰਸ਼ਾਸਨ ਦਾ ਵੀ ਕੋਈ ਕੰਟਰੋਲ ਨਹੀਂ ਹੋ ਪਾ ਰਿਹਾ। ਅੱਜ ਨਸ਼ੇ ਤੇ ਹੀ ਗੱਲਬਾਤ ਕਰਨ ਲਈ ਸਾਡੇ ਵਿੱਚ ਮੌਜੂਦ ਨੇ ਹੱਕ ਸੱਚ ਇਨਸਾਫ ਦੇ ਰਾਖੇ NGO ਤੋਂ ਆਏ ਨੇ ਕਪਿਲ ਮੇਘਵਾਲ ਜੀ। ਕਪਿਲ ਮੇਘਵਾਲ ਜੀ, ਤੁਹਾਡਾ ਸਵਾਗਤ ਹੈ ਸਾਡੇ Channel ਤੇ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਦੇ ਜਿੰਨੇ ਵੀ ਸਮਸਤ Channel ਦੇ ਨਾਲ ਜੁੜੇ ਹੋਏ ਸਾਥੀ ਜਿਹੜੇ ਦੇਖ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ ਜੀ।
ਕਪਿਲ ਜੀ, ਜਿਵੇਂ ਆਪਾਂ ਗੱਲ ਦੀ ਸ਼ੁਰੂਆਤ ਕਰੀਏ, ਨਸ਼ਾ ਜਿਹੜੀ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੀ ਬੁਰਾਈ ਬਣ ਕੇ ਉੱਭਰਿਆ ਹੈ ਤੇ ਬਹੁਤ ਨੌਜਵਾਨ ਇਹਦੀ ਦਲਦਲ ਦੇ ਵਿੱਚ ਫਸ ਕੇ ਆਪਦੀ ਜਾਨ ਗਵਾ ਰਹੇ ਨੇ। ਬਹੁਤ ਜਿਵੇਂ ਆਪਣੇ ਨੇੜੇ ਤੇੜੇ ਦੇਖਦੇ ਹਾਂ ਆਪਾਂ ਆਪਣੇ ਸਮਾਜਿਕ ਦਾਇਰੇ ਦੇ ਵਿੱਚ ਬਹੁਤ ਬੱਚੇ ਜਿਹੜੀਆਂ ਮਾਵਾਂ ਨੇ ਆਪਦੇ ਪੁੱਤ ਗਵਾ ਚੁੱਕੀਆਂ ਨੇ।
ਜੀ ਜੀ।
ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇਹ ਨਸ਼ੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਮੈਂ ਜਿਹੜੀ ਧਰਤੀ ਤੋਂ ਚੱਲ ਕੇ ਆਇਆ ਹਾਂ, ਪੰਜਾਬ ਤੋਂ ਮੈਂ ਚੱਲ ਕੇ ਤੁਹਾਡੇ ਵਿਚਕਾਰ ਆਇਆ ਹਾਂ। ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਨਸ਼ੇ ਨੇ ਉਸ ਧਰਤੀ ਨੂੰ ਇਹੋ ਜਿਹਾ ਖੋਖਲਾ ਕਰਨ ਦਾ ਕੰਮ ਕੀਤਾ। ਨਸ਼ੇ ਦੇ ਵਪਾਰੀਆਂ ਨੇ ਨਸ਼ੇ ਦਾ ਇੰਨਾ ਵੱਡਾ ਉੱਥੇ ਜਾਲ ਬਣਾਉਣ ਦਾ ਕੰਮ ਕੀਤਾ ਕਿ ਇਹ ਜਿਹੜੀ ਨਸ਼ੇ ਦੀ ਸ਼ੁਰੂਆਤ ਜਿਹੜੀ ਹੈ, ਐਕਚੁਅਲ 'ਚ ਤਾਂ ਪਰਿਵਾਰ ਦੀ ਅਣਗਲਜੀ ਨਾਲ ਹੁੰਦੀ ਹੈ, ਕਿਉਂਕਿ ਜਦ ਬੱਚਾ ਪਰਿਵਾਰ ਦੇ ਅੰਦਰ ਜੋ ਚੀਜ਼ ਉਹਨੂੰ ਚਾਹੀਦੀ ਹੈ ਉਹ ਉਸਨੂੰ ਨਹੀਂ ਮਿਲਦਾ। ਮੀਨਸ ਜਿਵੇਂ ਪਰਿਵਾਰ ਦੇ ਅੰਦਰ ਪਹਿਲੇ ਜਿਹੜੇ ਬਜ਼ੁਰਗ ਹੁੰਦੇ ਸੀ, ਪਹਿਲੇ ਜਦੋਂ ਰਹਿੰਦੇ ਸੀਗੇ ਗ੍ਰਾਮੀਣ ਏਰੀਏ ਦੇ ਅੰਦਰ, ਤੁਸੀਂ ਦੇਖਦੇ ਹੋ ਤਾਂ ਉੱਥੇ ਸਾਰੇ ਇੱਕ ਥਾਂ ਤੇ ਬੈਠ ਕੇ ਇੱਕ ਚਰਚਾ ਦਾ ਸਬਜੈਕਟ ਹੁੰਦਾ ਸੀਗਾ, ਚਰਚਾ ਕਰਦੇ ਸੀ, ਹਰ ਪੁਆਇੰਟਾਂ ਦੇ ਉੱਤੇ ਚਰਚਾ ਹੁੰਦੀ ਸੀ, ਚੰਗੀ ਗੱਲਾਂ ਤੇ ਵੀ ਹੁੰਦੀ ਸੀ, ਮਾੜੀ ਗੱਲਾਂ ਤੇ ਵੀ ਹੁੰਦੀ ਸੀ। ਤੇ ਜਦੋਂ ਚਰਚਾ ਦਾ ਸਬਜੈਕਟ ਬਣ ਜਾਂਦਾ ਸੀਗਾ ਤਾਂ ਦਿਮਾਗ ਵੀ ਰਿਲੈਕਸ ਹੋ ਜਾਂਦੀ ਸੀ, ਬੋਡੀ ਵੀ ਰਿਲੈਕਸ ਹੋ ਜਾਂਦੀ ਸੀ। ਲੇਕਿਨ ਕਿਤੇ ਨਾ ਕਿਤੇ ਐਜਾ ਮੇਰਾ ਮੰਨਣਾ ਹੈ ਕਿ ਬੱਚਿਆਂ ਨੂੰ ਜਿਹੜੀ ਛੂਟ ਦਿੱਤੀ ਗਈ ਹੈ ਜਾਂ ਮੀਡੀਆ ਦੇ ਨਾਲ ਉਹ ਜਦ ਤੋਂ ਜੁੜਿਆ ਹੈ, ਇਹੋ ਜਿਹੇ ਜਿਹੇ ਸੋਰਸਸ ਨਾਲ ਉਹ ਜੁੜ ਗਿਆ, ਜਿਹੜੀ ਉਹਨੂੰ ਮਿਲਣੀ ਚਾਹੀਦੀ ਸੀ ਡੋਜ਼ ਉਹ ਨਹੀਂ ਮਿਲੀ। ਬਜ਼ੁਰਗਾਂ ਦਾ ਸਾਥ ਨਹੀਂ ਮਿਲਿਆ, ਉਹਨੂੰ ਪਰਿਵਾਰ ਦੇ ਅੰਦਰ ਬੈਠਣ ਦਾ ਸਾਥ ਨਹੀਂ ਮਿਲਿਆ, ਔਰ ਪਰਿਵਾਰ ਨੇ ਵੀ ਕਿਤੇ ਨਾ ਕਿਤੇ ਉਸ ਨੂੰ ਅਵੋਇਡ ਕੀਤਾ। ਕਿਉਂਕਿ ਬਹੁਤ ਸਾਰੇ ਪਰਿਵਾਰਾਂ 'ਚ ਦੇਖਿਆ ਗਿਆ, ਜਦੋਂ ਕੋਈ ਬੱਚਾ ਕੋਈ ਗੱਲਬਾਤ ਰੱਖਦਾ ਹੈ ਤਾਂ ਪਰਿਵਾਰ ਕਹਿੰਦਾ ਦਾ ਇਹ ਛੋਟਾ ਹੈ, ਬੱਚਾ ਹੈ, ਇਸ ਨੂੰ ਪਤਾ ਨਹੀਂ, ਉਹਨੂੰ ਅਵੋਇਡ ਕੀਤਾ ਜਾਂਦਾ ਹੈ। ਤਾਂ ਅਵੋਇਡ ਕੀਤਾ ਜਾਂਦਾ ਤਾਂ ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸੰਗਤ 'ਚ ਬੈਠਦਾ ਹੈ। ਜਦੋਂ ਬੈਠਦਾ ਹੈ ਤਾਂ ਫਿਰ ਜਿਹੜੀ ਉਹਦੀ ਸਮੱਸਿਆਵਾਂ ਹੈ, ਉਹ ਫਿਰ ਕਿਤੇ ਨਾ ਕਿਤੇ ਆ ਕੇ ਨਸ਼ੇ ਤੇ ਹੋਣ ਦਾ ਰੂਪ ਲੈਣ ਦਾ ਕੰਮ ਕਰਦੀ ਹੈ, ਕਿਉਂਕਿ ਚੰਗੇ ਔਰ ਮਾੜੇ ਦੀ ਉਸ ਨੂੰ ਪਰਖ ਨਹੀਂ, ਪਹਿਚਾਣ ਨਹੀਂ।
ਲੈ ਲੈਂਦੇ
ਤਾਂ ਕਿਤੇ ਨਾ ਕਿਤੇ ਮੈਂ ਇਸ ਚੀਜ਼ ਨੂੰ ਪਰਿਵਾਰ ਦਾ ਸਭ ਤੋਂ ਪਹਿਲਾਂ, ਕਿਉਂਕਿ ਸਭ ਤੋਂ ਵੱਡਾ ਸਕੂਲ ਬੱਚੇ ਦਾ ਉਹ ਪਰਿਵਾਰ ਹੈ।
ਪਰਿਵਾਰ। ਤੇ ਆਪਾਂ ਇਹ ਮੰਨੀਏ ਜਿਵੇਂ ਪਰਿਵਾਰ ਦਾ ਜਿਹੜਾ ਪੁਰਾਣਾ ਮਾਹੌਲ ਬੱਚਿਆਂ ਨੂੰ ਮਿਲਦਾ ਸੀ, ਜਾਂ ਅੱਜ ਤੋਂ ਕਾਫੀ ਸਾਲ ਪਹਿਲਾਂ ਜੇ ਦੇਖਿਆ ਜਾਵੇ ਮੋਬਾਈਲ ਫੋਨ ਇੰਨੇ ਨਹੀਂ ਸੀ ਹੁੰਦੇ ਤੇ ਬੱਚੇ ਕੀ ਪਰਿਵਾਰ ਦੇ ਵਿੱਚ ਬੈਠਦੇ ਸੀ, ਮਾਂ-ਬਾਪ ਬੱਚੇ ਨੂੰ ਸਮਾਂ ਦਿੰਦਾ ਸੀ, ਬੱਚਾ ਵੀ ਮਾਂ-ਬਾਪ ਦੇ ਵਿੱਚ ਬੈਠਦਾ ਸੀ, ਆਪਦੇ ਦਾਦਾ ਦਾਦੀ ਕੋਲ ਬੈਠਦਾ ਸੀ। ਉਹ ਚੀਜ਼ਾਂ ਹੁਣ ਖਤਮ ਹੋ ਰਹੀਆਂ ਨੇ ਤੇ ਕਿਤੇ ਨਾ ਕਿਤੇ ਨਸ਼ੇ ਦਾ ਰੂਪ ਧਾਰਨ ਕਰ ਲਿਆ, ਕਿ ਬੱਚਿਆਂ ਦਾ ਜਿਹੜੀ ਦਿਸ਼ਾ ਹੈ ਉਹ ਭਟਕ ਚੁੱਕੇ ਨੇ ਆਪਦੇ। ਇਹੀ ਚੀਜ਼ ਮੰਨਦੇ ਹਾਂ।
ਇੱਕ ਜਦੋਂ ਪੁਰਾਤਨ ਸਮਾਂ ਸੀ, ਇਹ ਕੋਈ ਜ਼ਿਆਦਾ ਪੁਰਾਣੀ ਗੱਲਾਂ ਨਹੀਂ ਗੀਆਂ।
ਹੂੰ ਹੂੰ
ਇਹ ਮੀਡੀਆ ਕ੍ਰਾਂਤੀ ਆਉਣ ਦੇ ਬਾਅਦ ਜਿਹੜਾ ਸੋਸ਼ਲ ਮੀਡੀਆ ਜਿਹੜਾ ਆਇਆ ਜਾਂ ਜੋ ਵੀ ਕਲਚਰ ਆਇਆ, ਇਹ ਮੋਬਾਈਲ ਕਲਚਰ ਜਿਹੜਾ ਆਇਆ, ਇਹ ਤੋਂ ਆਉਣ ਤੋਂ ਜ਼ਿਆਦਾ ਬੈਕ ਨਹੀਂ, ਥੋੜ੍ਹਾ ਜਿਹਾ ਜਾਂਦੇ ਹਾਂ ਤਾਂ ਇਹ ਇੱਕ ਇਹੋ ਜਿਹਾ ਹੁੰਦਾ ਸੀਗਾ ਕਿ ਉਹ ਭੂਆ ਨੂੰ ਭੂਆ ਸਮਝਦਾ ਹੁੰਦਾ ਸੀਗਾ, ਚਾਚੀ ਨੂੰ ਚਾਚੀ ਸਮਝਦਾ ਹੁੰਦਾ ਸੀਗਾ, ਮਾਂ ਨੂੰ ਮਾਂ ਸਮਝਦਾ ਹੁੰਦਾ ਸੀ, ਦਾਦੀ ਨੂੰ ਦਾਦੀ ਸਮਝਦਾ ਹੁੰਦਾ ਸੀਗਾ।
ਹੂੰ ਪਿੱਛੇ ਜਾਈਏ,
ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਜਦੋਂ ਮੈਨੂੰ ਯਾਦ ਆ ਰਿਹਾ ਕਿ ਅਸੀਂ ਜਦੋਂ ਸਕੂਲਾਂ 'ਚ ਪੜ੍ਹ ਰਹੇ ਹੁੰਦੇ ਸੀਗੇ, ਅਗਰ ਸਕੂਲ ਦਾ ਮਾਸਟਰ ਆਉਂਦਾ ਸੀਗਾ ਤਾਂ ਅਸੀਂ ਮੰਜੇ ਥੱਲੇ ਲੁਕ ਜਾਂਦੇ ਸੀ ਕਿ ਮਾਸਟਰ ਨੂੰ ਅਸੀਂ ਦਿਖ ਨਾ ਜਾਈਏ, ਦੇਖੀਏ ਤਾਂ ਸਕੂਲ 'ਚ ਜਾਣ ਦੇ ਬਾਅਦ ਇਹ ਸਾਡੇ ਨਾਲ ਡੰਡਾ ਪਰੇਡ ਕਰੇਗਾ, ਸਾਨੂੰ ਪੁੱਛੇਗਾ ਵੀ ਤੁਹਾਨੂੰ ਮੈਂ ਉੱਥੇ ਦੇਖ ਲਿਆ ਸੀਗਾ।
ਵੱਡਾ ਪੇੜ
ਲੇਕਿਨ ਹੁਣ ਜਿਹੜਾ ਕਲਚਰ ਆਇਆ, ਉਹ ਕਲਚਰ ਨੇ ਡਰ ਜਿਹੜਾ ਸੀਗਾ ਉਹ ਖਤਮ ਕਰਤਾ।
ਖਤਮ ਕਰ।
ਡਰ ਦਾ ਮਤਲਬ ਇਹ ਨਹੀਂ ਸੀਗਾ ਕਿ ਉਹ ਸਿਰਫ ਡੰਡਾ ਪਰੇਡ ਦਾ ਮਾਮਲਾ ਸੀਗਾ, ਲੇਕਿਨ ਨਜ਼ਰਾਂ ਤੋਂ ਡਰਦੇ ਸੀਗੇ।
ਹੂੰ ਹੂੰ
ਬਜ਼ੁਰਗ ਅਗਰ ਜੇ ਖੜੇ ਹੈ ਗਲੀ ਦੇ ਅੰਦਰ, ਇੱਕ ਸ਼ਰਮ ਹੁੰਦੀ ਸੀ ਕਿ ਤੁਹਾਨੂੰ ਮਹਿਸੂਸ ਹੁੰਦਾ ਸੀ ਕਿ ਅਗਰ ਮੈਂ ਕੁਛ ਕਰਦਾ ਨਜ਼ਰ ਆਇਆ, ਕੁਛ ਵੀ ਅਨਲੀਗਲ ਜਾਂ ਜੋ ਵੀ ਹੈ ਕਰਦਾ ਨਜ਼ਰ ਆਇਆ ਤਾਂ ਇਹ ਮੈਨੂੰ ਕੀ ਕਹਿਣਗੇ।
ਉਹਨਾਂ ਦੀ ਇੱਕ ਸ਼ਰਮ ਹੁੰਦੀ ਸੀ,
ਲੇਕਿਨ ਹੁਣ ਤਾਂ ਹਾਲਾਤ ਇਹ ਹੋ ਚੁੱਕੇ ਨੇ ਕਿ ਜਿਹੜਾ ਬੱਚਾ ਹੈ ਉਹ ਪਰਿਵਾਰ ਤਾਂ ਬਹੁਤ ਦੂਰ ਦੀ ਗੱਲ, ਉਹ ਕਿਸੇ ਨੂੰ ਵੀ ਕੁਝ ਮੰਨਣ ਨੂੰ ਤਿਆਰ ਨਹੀਂ। ਤਾਂ ਕਿਤੇ ਨਾ ਕਿਤੇ ਮੈਂ ਇਸ ਨੂੰ ਪਰਿਵਾਰ ਦੀ ਇਹ ਸਭ ਤੋਂ ਵੱਡੀ ਇਹ ਮੰਨਦਾ ਹਾਂ ਕਿ ਉਹਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਨਾ ਹੋਣ ਦੇ ਕਰਕੇ ਇਹਨਾਂ ਵਿਚਾਰ ਬਤਾ ਨਹੀਂ ਕਰਦੇ, ਜਦੋਂ ਫਿਰ ਉਹ ਆਪਣੀ ਮਰਜ਼ੀ ਨਾਲ।
ਬੱਚਾ ਆਪਦੀ ਮਨਮਰਜ਼ੀ ਨਾਲ ਸੰਗਤ 'ਚ ਪੈ ਜਾਂਦਾ ਹੈ।
ਹਾਂ,
ਤੇ ਕਦੇ ਜੀ ਇੱਕ ਚੀਜ਼ ਇਹ ਵੀ ਦੇਖੀ ਆਪਾਂ, ਜਿਵੇਂ ਪਿਛਲੇ ਸਮੇਂ ਦੀ ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਮਾਸਟਰ ਦਾ ਡਰ ਹੁੰਦਾ ਸੀ, ਇਕੱਲੇ ਮਾਸਟਰ ਦਾ ਨਹੀਂ, ਇੱਕ ਚੀਜ਼ ਇਹ ਵੀ ਨੋਟ ਕਰਨ ਵਾਲੀ ਹੈ ਕਿ ਜਦੋਂ ਆਪਾਂ ਬਚਪਨ ਦੇ ਵਿੱਚ ਹੁੰਦੇ ਸੀ ਤੇ ਪੜੋਸੀ ਵੀ ਜੇ ਸਾਨੂੰ ਕਿਤੇ ਦੇਖਦਾ ਸੀ ਕਿ ਉਹ ਬੱਚਾ ਗਲਤ ਕਰ ਰਿਹਾ, ਉਹ ਸ਼ਿਕਾਇਤ ਕਰਦਾ ਸੀ ਤਾਂ ਮਾਂ ਬਾਪ ਉਸਨੂੰ ਸੁਣਦਾ ਸੀ, ਠੀਕ ਹੈ, ਬੱਚੇ ਨੂੰ ਡਾਂਟਦਾ ਸੀ, ਜੇ ਪੜੋਸੀ ਨੇ ਵੀ ਡਾਂਟਦਾ ਸੀ ਤੇ ਕਦੀ ਉਸ ਗੱਲ ਨੂੰ ਉਹ ਲੈਂਦੇ ਨਹੀਂ ਸੀ ਕਿ ਵੀ ਹਾਂ ਗਲਤ ਕੀਤਾ।
ਬਿਲਕੁਲ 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 ਬਿਲਕੁਲ।
ਪਰ ਅੱਜ ਕੱਲ੍ਹ ਮਾਹੌਲ ਇੰਨਾ ਚੇਂਜ ਹੋ ਗਿਆ ਹੈ ਕਿ ਜੇ ਪੜੋਸੀ ਵੀ ਆ ਕੇ ਕਹਿ ਦੇਵੇ ਤਾਂ ਉਲਟਾ ਬੱਚੇ ਦੀ ਪੱਖ ਲਈ ਜਾਂਦੀ ਹੈ ਕਿ ਸਾਡਾ ਬੱਚਾ ਸਹੀ ਹੈ ਤੇ ਪੜੋਸੀ ਗਲਤ ਹੈ, ਯਾਨੀ ਕਿ ਇੱਕ ਵਿਸ਼ਵਾਸ ਖਤਮ ਹੋ ਗਿਆ।
ਐਕਚੁਅਲ 'ਚ ਕੀ ਹੈ ਕਿ ਬੱਚੇ ਦੀ ਉਸ ਟਾਈਮ ਇੱਕ ਹੱਦਬੰਦੀਆਂ ਤੈਅ ਕੀਤੀ ਜਾਂਦੀਆਂ ਸੀਗੀਆਂ ਵੀ ਇਹ ਤਾਂ ਹੱਦ ਕ੍ਰਾਸ ਕੀਤੀ ਹੈ, ਐਸ ਕਰਕੇ ਉਲਾਮਾ ਤੇਰਾ ਆਇਆ ਹੈ।
ਸਹੀ।
ਤਾਂ ਕਿਤੇ ਨਾ ਕਿਤੇ ਬੱਚੇ ਨੂੰ ਲੱਗਦਾ ਸੀ ਕਿ ਮੈਂ ਹੱਦ ਤੋੜੀ ਹੈ, ਐਸ ਕਰਕੇ ਮੈਨੂੰ ਹੁਣ ਐਸ ਹੱਦ ਦੇ ਅੰਦਰ ਰਹਿਣਾ ਹੈ, ਮੈਂ ਇਹ ਹੱਦ ਨਹੀਂ ਤੋੜਨੀ, ਮੈਂ ਮੇਰੇ ਪੇਰੈਂਟਸ ਨੂੰ ਹਰਟ ਨਹੀਂ ਕਰਨਾ, ਮੇਰੇ ਚਾਹਣ ਵਾਲੇ ਜਿਹੜੇ ਲੋਕ ਹੈ, ਮੈਨੂੰ ਜਿਹੜੇ ਚੰਗਾ ਮੰਨਦੇ ਨੇ, ਮੈਂ ਉਹਨਾਂ ਦੀ ਨਜ਼ਰਾਂ 'ਚ ਮੈਂ ਇਹ ਜਿਹਾ ਗਿਰਨ ਦਾ ਕੰਮ ਨਹੀਂ ਕਰਨਾ। ਇੱਕ ਉਸ ਨੂੰ ਮਹਿਸੂਸ ਹੁੰਦਾ ਸੀਗਾ, ਗਲਤੀ ਛੋਟੀ ਸੀ ਚਾਹੇ ਵੱਡੀ ਸੀ, ਇੱਕ ਡਰ ਇਹ ਦੁਬਾਰਾ ਨਾ ਹੋਵੇ, ਇਹ ਰਿਪੀਟ ਨਾ ਕੀਤੀ ਜਾਵੇ।
ਉਹਦੇ ਮਨ ਦੇ ਵਿੱਚ ਇੱਕ ਡਰ ਰਹਿੰਦਾ ਸੀ ਕਿ ਮੈਂ ਇਹ ਗਲਤੀ ਨਾ ਕਰਾਂ।
ਲੇਕਿਨ ਜਿਸ ਦਿਨ ਤੋਂ ਇਹ ਕਲਚਰ ਆਇਆ, ਮੀਡੀਆ ਕਲਚਰ ਆਇਆ, ਕਲਚਰ ਆਉਣ ਦੇ ਬਾਅਦ ਬੱਚੇ ਦੇ ਉੱਤੇ ਜਿਹੜਾ ਪ੍ਰੈਸ਼ਰ ਸੀਗਾ, ਜਿਹੜਾ ਪ੍ਰੈਸ਼ਰਾਈਜ਼ ਹੋ ਕੇ ਤੁਸੀਂ ਹੁਣ ਦੇਖ ਰਹੇ ਹੋ ਕਿ ਅੱਜ ਕੱਲ੍ਹ ਦਾ ਬੱਚਾ, ਇੱਕ ਉਸ ਟਾਈਮ ਦਾ ਬੱਚਾ ਮਾਂ ਪਿਓ ਨੂੰ ਚਾਚੇ ਤਾਏ ਵੀ ਕੁੱਟ ਲੈਂਦੇ ਹੁੰਦੇ ਸੀਗੇ, ਔਰ ਐਂ ਜਿਹਾ ਕੁੱਟਦੇ ਹੁੰਦੇ ਸੀਗੇ ਕਿ ਮੇਰੇ ਤਾਂ ਬਹੁਤ ਵਾਰ ਮੈਂ ਕੁੱਟ ਖਾ ਕੇ ਦੇਖੀ ਹੈ।
ਹਾਂਜੀ,
ਮੇਰੇ ਚਾਚਾ ਅਕਸਰ ਕਿਸੇ ਨਾ ਕਿਸੇ ਗਲਤੀ ਨਾ ਗਲਤੀ ਹੋਵੇ,
ਸਾਡੇ ਪਰਿਵਾਰ 'ਚ ਇਹ ਮਾਹੌਲ ਰਿਹਾ ਹੈ ਵੀ ਬਜ਼ੁਰਗਾਂ ਤੋਂ ਕੁੱਟ ਖਾਧੀ ਹੈ, ਅਸੀਂ ਖਾਧੀ ਹੈ।
ਤੁਸੀਂ ਕੋਈ ਹਾਂ ਕਦੇ ਦਾਦੇ ਨੇ ਵੀ ਲਾ ਦੇਣੀ, ਤਾਂ ਕੋਈ ਸ਼ਿਕਾਇਤ ਕਰਨੇ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ ਵੀ ਮੈਂ ਸਹੀ ਹਾਂ ਕਿ ਗਲਤ ਹਾਂ, ਕੋਈ ਮਤਲਬ ਨਹੀਂ। ਉਹਨਾਂ ਦਾ ਜਦੋਂ ਮੂਡ ਹੋ ਗਿਆ, ਉਹਨਾਂ ਨੂੰ ਲੱਗਿਆ ਵੀ ਇਹ ਕਿਤੇ ਨਾ ਕਿਤੇ, ਜਾਂ ਕਿਸੇ ਦਾ ਗੁੱਸਾ ਵੀ ਆ ਕੇ ਬਜ਼ੁਰਗ ਨੇ ਆ ਕੇ ਬੱਚੇ ਤੇ ਉਤਾਰਨ ਦਾ ਕੰਮ ਕਰਦਾ, ਲੇਕਿਨ ਕਦੇ ਵੀ ਕਿਸੇ ਬੱਚੇ ਨੇ ਉਹਦਾ ਵਿਰੋਧ ਕਰਨ ਦਾ ਕੰਮ ਨਹੀਂ ਕੀਤਾ, ਕਿਉਂਕਿ ਕਲਚਰ ਹੀ ਇਹੋ ਜਿਹਾ ਬਣਾਇਆ ਹੋਇਆ ਸੀਗਾ ਜਿਹਦੇ ਵਜ੍ਹਾ ਨਾਲ ਨਸ਼ਾ ਤਾਂ ਬਹੁਤ ਦੂਰ ਦੀ ਗੱਲ, ਗੁੱਸਾ ਵੀ ਐਂਟਰੀ ਨਹੀਂ ਹੋ ਪਾ ਰਿਹਾ ਸੀ।
ਨਹੀਂ, ਚਲੋ ਆਪਾਂ ਥੋੜ੍ਹਾ ਜਿਹਾ ਪਰਿਵਾਰ ਤੋਂ ਬਾਹਰ ਆ ਜਾਂਦੇ ਹਾਂ। ਬੱਚਾ, ਪਰਿਵਾਰ ਨੇ ਉਹ ਮਾਹੌਲ ਨਹੀਂ ਦਿੱਤਾ, ਬੱਚਾ ਬਾਹਰ ਆਇਆ, ਉਹ ਉਹੋ ਜਿਹੀ ਸੰਗਤ 'ਚ ਪਿਆ, ਤੇ ਫਿਰ ਇਹ ਸੰਗਤ ਉਹਨੂੰ ਕਿਵੇਂ ਮਿਲ ਜਾਂਦੀ ਹੈ ਕਿ ਨਸ਼ਾ ਕਰਨ ਵਾਲੇ ਪਾਸੇ ਹੀ ਕਿਉਂ?
ਹੁਣੇ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਚਰਚਾ ਕਰਨਾ ਚਾਹੂੰਗਾ, ਕਿਉਂਕਿ ਚੰਗੀ ਗੱਲਾਂ ਵਾਸਤੇ ਇੱਕ ਟੀਮ ਨਹੀਂ ਬਣਦੀ, ਮਾੜੇ ਕੰਮਾਂ ਵਾਸਤੇ ਤਾਂ ਤੁਸੀਂ ਦੇਖੋਗੇ ਕਿਸੇ ਰੋਡ ਤੇ ਤੁਸੀਂ ਜਾ ਰਹੇ ਹੋ, ਉੱਥੇ ਬਹੁਤ ਸਾਰੇ ਫਰੀ ਬੈਠੇ ਨੇ, ਲੇਕਿਨ ਫਰੀ ਬੈਠੇ ਹੋਏ ਉਹ ਕੋਈ ਬਿਜ਼ਨਸ ਦੀ ਗੱਲਾਂ ਨਹੀਂ ਕਰ ਰਹੇ ਹੋਣਗੇ, ਕੋਈ ਹੋਰ ਕੰਮ ਨਹੀਂ ਕਰ ਰਹੇ ਹੋਣਗੇ, ਉਹ ਫਰੀ ਬੈਠ ਕੇ ਤਾਸ਼ ਖੇਲ ਰਹੇ ਹੋਣਗੇ, ਜਦ ਕਿ ਉਹ ਤੋਂ ਕੋਈ ਬੈਨੀਫਿਟ ਦੇਖਣ ਵਾਲਾ ਨੂੰ ਨਹੀਂ ਹੋਣ ਵਾਲਾ, ਔਰ ਜਿਹੜੇ ਖੇਡਣ ਵਾਲੇ ਹੈ ਨਾ ਉਹਨਾਂ ਨੂੰ ਹੋਣ ਵਾਲਾ ਹੈ।
ਹਾਂਜੀ।
ਤਾਂ ਉਹ ਗਲਤ ਕਲਚਰ ਵੱਲ ਤਾਂ ਬੜੀ ਸਪੀਡ ਨਾਲ ਜਾ ਰਹੇ ਨੇ, ਲੇਕਿਨ ਜਿਹੜਾ ਅੱਛਾ ਕਲਚਰ ਹੈ ਉਹਦੇ ਵੱਲ ਨਹੀਂ ਆ ਰਹੇ। ਹੁਣੇ ਸੰਗਰੂਰ ਦੇ ਅੰਦਰ ਜਦੋਂ ਇਹ ਇਲੈਕਸ਼ਨ ਚੱਲ ਰਹੇ ਸੀ, ਉਸ ਦੌਰਾਨ ਮੈਨੂੰ ਉੱਥੇ DSP ਸਾਹਿਬ ਹੈ ਸੇਖੋਂ ਸਾਹਿਬ, ਉਹਨਾਂ ਕੋਲ ਰੁਕਣ ਦਾ ਮੌਕਾ ਮਿਲਿਆ। ਉਹਨਾਂ ਦੀ ਕੋਠੀ ਹੈ, ਉਸ ਕੋਠੀ ਦੀ ਛੱਤ ਤੋਂ ਮੈਂ ਦੇਖ ਰਿਹਾ ਹਾਂ ਕਿ ਪਿੱਛੇ ਕੁਝ ਨੌਜਵਾਨ, ਪਿੱਛੇ ਕੁਝ ਬੂਟੇ ਲੱਗੇ ਹੋਏ ਬਾਗ ਦੇ। ਮੈਨੂੰ ਨਹੀਂ ਪਤਾ ਸੀ ਵੀ ਇਹ ਬਾਗ ਹੈ, ਲੇਕਿਨ ਉਹ ਉਹਨੂੰ ਰਗੜ ਕੇ ਔਰ ਇੱਕ ਸੋਫਾ ਟਾਈਪ ਬਣਾ ਕੇ ਉਸਨੂੰ ਉਹਨੂੰ ਲੈਣ ਦਾ ਕੰਮ ਕਰ ਰਹੇ ਹੈ। ਜਦਕਿ ਬਚਪਨ ਤੋਂ ਲੈ ਕੇ ਅੱਜ ਤੱਕ ਇਹ ਮੇਰੇ ਜੀਵਨ ਦੇ ਅੰਦਰ, ਜਦਕਿ ਉਹ ਬੂਟੇ ਤਾਂ ਪਹਿਲੇ ਵੀ ਮੈਂ ਦੇਖ ਰਿਹਾ ਸੀਗਾ ਔਰ ਉਸ ਦਿਨ ਵੀ ਮੈਂ ਦੇਖ ਰਿਹਾ ਸੀਗਾ, ਲੇਕਿਨ ਉਸ ਬੂਟੇ ਦੀ ਅਹਿਮੀਅਤ ਮੈਨੂੰ ਪਤਾ ਲੱਗੀ ਵੀ ਇਹ ਕੀ ਚੀਜ਼ ਹੈ।
ਹੂੰ ਹੂੰ
ਲੇਕਿਨ ਜਿਹੜੇ ਨਸ਼ਾ ਕਰ ਰਹੇ ਸੀਗੇ ਜਾਂ ਉਸ ਨੂੰ ਜਿਹੜਾ ਕਰਨ ਦਾ ਕੰਮ ਕਰ ਰਹੇ ਸੀਗੇ, ਜਵਾਨ ਬਿਲਕੁਲ ਯੰਗ, ਕੋਈ ਵੀ ਇੱਕ ਬਜ਼ੁਰਗ ਨਹੀਂ ਉਹਨਾਂ ਦੇ ਅੰਦਰ, ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ, ਮਤਲਬ ਉਹ ਇਸ ਤਰਫ ਜਾ ਰਹੇ ਹੈ, ਮੂਵਮੈਂਟ ਕਰ ਰਹੇ ਹੈ।
ਜਵਾਨ ਮੁੰਡੇ।
ਜਦੋਂ ਇਹੋ ਜਿਹਾ ਕਲਚਰ ਆਉਂਦਾ ਹੈ, ਇਹੋ ਜਿਹੀ ਜਦੋਂ ਮੂਵਮੈਂਟ ਹੁੰਦੀ ਹੈ, ਤਾਂ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਇੱਕ ਦੂਜੇ ਨੂੰ ਦੇਖਾ ਦੇਖੀ ਮੂਵਮੈਂਟ ਕਰਦੀ ਹੈ ਵੀ ਹਾਂ ਵੀ ਆਜਾ ਥੋੜ੍ਹਾ ਜਿਹਾ ਤੂੰ ਜਲਾ ਲਾ। ਤਾਂ ਕਿਤੇ ਨਾ ਕਿਤੇ ਇਹ ਸੰਗਤ ਦਾ ਜਿਹੜਾ ਅਸਰ ਹੈ ਉਹ ਹੁੰਦਾ ਹੈ। ਬਹੁਤ ਸਾਰੇ ਪਰਿਵਾਰ ਨੇ ਜਿਹੜੇ ਬਾਹਰ ਜਾ ਕੇ ਨਸ਼ਾ ਦੇ ਵਿਚਕਾਰ ਰਹਿ ਕੇ ਵੀ ਉਹ ਨਸ਼ਾ ਨਹੀਂ ਕਰਦੇ।
ਨਹੀਂ।
ਕੁਛ ਬਹੁਤ ਸਾਰੇ ਅਜੇ ਵੀ ਆਉਂਦੇ ਨੇ ਐਗਜ਼ਾਮਪਲ ਨੇ। ਤਾਂ ਇਹ ਸੰਗਤ ਦਾ ਮੈਂ ਇਹਨੂੰ ਬਹੁਤ ਵੱਡਾ ਮੰਨਦਾ ਹਾਂ ਕਿ ਸੰਗਤ ਜਿਹੜੀ ਹੈਗੀ ਉਹ ਉਸ ਨੂੰ ਉਸ ਵੱਲ ਲਿਜਾਣ ਦਾ ਕੰਮ ਕਰਦੀ
ਕਪਿਲ ਜੀ, ਇੱਕ ਹੋਰ ਗੱਲ ਦੇਖੀਏ ਨਾ, ਨਸ਼ਾ ਇਹ ਨਹੀਂ ਹੈ ਕਿ ਵੀ ਇੱਕਦਮ ਹੁਣ ਸਟਾਰਟ ਹੋ ਗਿਆ। ਇਹ ਸ਼ੁਰੂ ਤੋਂ ਆਪਾਂ ਦੇਖ ਰਹੇ ਹਾਂ ਕਿ ਸਾਡੇ ਬਜ਼ੁਰਗ ਵੀ ਜਿਵੇਂ ਸ਼ਰਾਬ ਵਗੈਰਾ ਪੀਂਦੇ ਸੀ, ਪਰ ਕਦੀ ਇਹ ਨਹੀਂ ਸੁਣਿਆ ਕਿ ਸ਼ਰਾਬ ਦੀ ਓਵਰਡੋਜ਼ ਨਾਲ ਬੰਦਾ ਮਰ ਗਿਆ ਹੋਵੇ ਜਾਂ ਕਿਵੇਂ। ਪਰ ਹੁਣ ਇਹ ਕਿਹੜੇ ਨਸ਼ੇ ਚੱਲ ਪਏ ਨੇ ਜਿਨ੍ਹਾਂ ਦੀ ਕਿ ਓਵਰਡੋਜ਼, ਇਹੀ ਅਕਸਰ ਆਉਂਦਾ ਪੇਪਰ 'ਚ ਪੜ੍ਹਦੇ ਹਾਂ ਜਾਂ ਮੋਬਾਈਲਾਂ ਤੇ ਵੀ ਜਿਹੜੇ ਮੈਸੇਜ ਦੇਖਦੇ ਹਾਂ ਕਿ ਫਲਾਣੇ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ, ਫਲਾਣਾ ਨੌਜਵਾਨ ਫਲਾਣੀ ਜਗ੍ਹਾ ਤੇ ਫਲਾਣਾ ਨੌਜਵਾਨ ਮਰ ਗਿਆ। ਇਹ ਇੰਨੇ ਖਤਰਨਾਕ ਨਸ਼ੇ ਕਿੱਥੋਂ ਆ ਰਹੇ ਨੇ?
ਹੈ। ਮੈਂ ਪੰਜਾਬ ਤੋਂ ਆਇਆ ਹਾਂ। ਪੰਜਾਬ ਦੇ ਅੰਦਰ ਤੁਸੀਂ ਸੁਣਿਆ ਹੋਊਗਾ ਗਲੀ ਗਲੀ ਦੇ ਅੰਦਰ ਨਸ਼ੇ ਦਾ ਜਿਹੜਾ ਹੈ ਕਾਰੋਬਾਰ ਹੋ ਰਿਹਾ ਹੈ, ਜਿਹਦਾ ਕਾਰਨ, ਜਿਹਦੀ ਵਜ੍ਹਾ ਨਾਲ ਬਹੁਤ ਸਾਰੇ ਘਰਾਂ ਦੇ ਜਿਹੜੇ ਚਿਰਾਗ ਹੈ ਬੁਝ ਗਏ ਨੇ। ਇੱਕ ਇੱਕ ਪੁੱਤ ਹੈ ਮਾਂ ਦੇ, ਉਹ ਵੀ ਇਸ ਰਾਹ ਤੇ ਤੁਰ ਪਿਆ। ਔਰ ਨਸ਼ਾ ਵੀ ਇਹੋ ਜਿਹਾ ਕਿ ਜਿਵੇਂ ਆਪ ਜੀ ਦੱਸ ਰਹੇ ਹੋ ਕਿ ਬਜ਼ੁਰਗ ਜਿਵੇਂ ਪਹਿਲੇ ਕਰਦੇ ਸੀਗੇ, ਦਾਰੂ ਪੀ ਲਈ ਜਾਂ ਅਫੀਮ ਖਾ ਲਈ ਜਾਂ ਪੋਸਤ ਖਾ ਲਿਆ, ਤਾਂ ਉਹਦੇ ਨਾਲ ਹੈ ਤਾਂ ਉਹ ਵੀ ਨਸ਼ਾ ਹੀ, ਲੇਕਿਨ
ਮਾਫ ਕਰਨਾ, ਪਰ ਉਹ ਇਹ ਨਸ਼ਾ ਕਰਦੇ ਸੀ ਜਿਵੇਂ ਜਿਹੜੇ ਪੋਸਟ ਖਾਂਦੇ ਨੇ, ਉਹਨਾਂ ਨੂੰ ਦੇਖਿਆ ਹੈ ਕਿ ਜਿਵੇਂ ਦਿਹਾੜੀ ਮਜ਼ਦੂਰੀ ਵਾਲਾ ਬੰਦਾ ਹੈ, ਉਹ ਜੇ ਪਹਿਲਾਂ ਮੈਂ ਪਿੱਛੇ ਜੇ ਮੈਂ ਅੱਜ ਤੋਂ 10 ਸਾਲ ਪਿੱਛੇ ਜਾਵਾਂ ਤਾਂ ਪੋਸਟ ਦੇ ਕਾਰਡ ਮਿਲ ਜਾਂਦੇ ਸੀ, ਉਹ ਕਾਰਡ ਬੋਲਦੇ ਸੀ, ਥੋੜ੍ਹੀ ਜਿਹੀ ਕੁਆਂਟੀਟੀ ਦੇ ਵਿੱਚ ਲੈ ਕੇ ਆਉਂਦੇ ਸੀ 40-50 ਰੁਪਏ ਦਾ, ਤੇ ਫਿਰ ਉਹ ਹਾਰਡ ਵਰਕਿੰਗ ਕਰਦੇ ਸੀ ਅੰਦਰ, ਕਿਉਂਕਿ ਇੱਕ ਮਜ਼ਦੂਰ ਬੰਦੇ ਨੂੰ ਉਨੀ ਖੁਰਾਕ ਨਹੀਂ ਮਿਲਦੀ ਜਿਹੜਾ ਉਹ ਆਪਦੀ ਕਮਾਈ ਨਾਲ ਉਹ ਬੋਡੀ ਨੂੰ ਜਿਹੜੀ ਐਨਰਜੀ ਦੇਣੀ ਉਹਨੇ ਹਾਰਡ ਵਰਕ ਕਰਨ ਦੀ, ਉਨੀ ਖੁਰਾਕ ਨਹੀਂ ਲੈ ਪਾਉਂਦਾ।
ਜੀ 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 ਬਿਲਕੁਲ ਸਹੀ ਹੈ, ਬਿਲਕੁਲ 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 ਬਿਲਕੁਲ
ਫਿਰ ਉਹ ਚੀਜ਼ ਹੈ ਜਿਹੜਾ ਉਹ ਨਸ਼ਾ ਹੈ, ਉਸ ਦੀ ਬੋਡੀ ਨੂੰ ਉਨੀ ਐਨਰਜੀ ਦਿੰਦਾ ਕਿ ਉਹ ਫਿਰ ਸਾਰਾ ਦਿਨ ਉਹ ਕੰਮ ਕਰਦਾ ਹੈ।
ਬਿਲਕੁਲ ਬਿਲਕੁਲ।
ਪਰ ਕਦੀ ਇਹ ਨਹੀਂ ਸੁਣਿਆ ਕਿ ਉਸ ਓਵਰਡੋਜ਼ ਨਾਲ ਬੰਦਾ ਮਰ ਰਿਹਾ ਹੋਵੇ। ਫਿਰ ਇਹ ਨੌਜਵਾਨ ਮੁੰਡੇ ਜਿਹੜਾ ਨਵਾਂ ਬਲੱਡ ਹੈ ਤੇ ਫਿਰ ਵੀ ਓਵਰਡੋਜ਼ ਨਾਲ ਮਰ ਰਹੇ। ਚਲੋ ਅੱਗੇ ਰਿਪੀਟ ਕਰੋ ਤੁਸੀਂ, ਉਸੇ ਗੱਲ ਤੇ ਆਪਾਂ ਅੱਗੇ ਵਧਦੇ ਹਾਂ।
ਜਿਹੜੀ ਓਵਰਡੋਜ਼ ਦੀ ਗੱਲ ਹੋ ਰਹੀ ਹੈ, ਕਿਉਂਕਿ ਜਿਹੜਾ ਪਹਿਲੇ ਨਸ਼ਾ ਸੀ ਉਹ ਤਾਂ ਪ੍ਰਾਕ੍ਰਿਤਿਕ ਸੀਗਾ, ਉਹਦੇ ਅੰਦਰ ਨੈਚੁਰਲ ਕਹਿ ਸਕਦੇ ਹਾਂ ਉਸਨੂੰ, ਉਹਦੇ ਅੰਦਰ ਕੋਈ ਐਜਾ ਨਹੀਂ ਹੁੰਦਾ ਸੀਗਾ।
ਨੈਚੁਰਲ।
ਜਿਵੇਂ ਪੋਸਤ ਤੋਂ ਉਗਦੀ ਹੈ, ਉਗਣ ਦੇ ਬਾਅਦ ਉਹਦਾ ਉਹਨੂੰ ਕਰਕੇ ਉਸਨੂੰ ਉਹ ਲਿਆ ਜਾਂਦਾ ਹੈਗਾ। ਲੇਕਿਨ ਜਿਹੜਾ ਹੁਣ ਨਸ਼ਾ ਆਇਆ ਹੈ, ਇਹ ਨਸ਼ਾ ਕੈਮੀਕਲੀ, ਟੋਟਲ ਕੈਮੀਕਲ ਨਸ਼ਾ ਹੈ।
ਔਰ ਇਹ ਇੰਨਾ ਡੇਂਜਰ ਨਸ਼ਾ ਹੈ। ਇੱਕ ਵਾਰ ਬੇਗੋਵਾਲ ਦੇ ਅੰਦਰ ਕੋਈ ਇੱਕ ਓਵਰਡੋਜ਼ ਨਾਲ ਹੋ ਗਿਆ ਤੇ ਉਹ ਹਸਪੀਟਲ ਦੇ ਅੰਦਰ ਭਰਤੀ ਹੈ। ਉਹ ਆਪਣੇ ਪਰਿਵਾਰ ਨੂੰ, ਉਹ ਕੋਈ ਉਹਦੇ ਨਾਲ ਜਿਹੜਾ ਸਾਥੀ ਗਿਆ, ਉਹ ਵੀਡੀਓ ਕਾਲਿੰਗ ਕਰ ਰਿਹਾ ਤੇ ਮੈਂ ਵੀ ਉਸ ਨੂੰ ਦੇਖ ਰਿਹਾ ਵੀਡੀਓ ਕਾਲਿੰਗ ਤੇ, ਉਹ ਤੜਫ ਰਿਹਾ, ਉਹਨੂੰ ਮੰਜੇ ਦੇ ਨਾਲ, ਬੈੱਡ ਦੇ ਨਾਲ ਬੰਨਿਆ ਹੈਗਾ ਔਰ ਉਹ ਤੜਫ ਰਿਹਾ ਬੜੀ ਭਿਅੰਕਰ ਤਰੀਕੇ ਨਾਲ ਵੀ ਮੈਨੂੰ ਹੁਣੇ ਕੋਈ ਟੀਕਾ ਲਾ ਦੇਵੇ ਤਾਂ ਮੈਂ ਬਚ ਜਾਵਾਂ। ਤਾਂ ਕੁਛ ਟਾਈਮ ਬਾਅਦ ਉਹ ਗੁਜ਼ਰ ਗਿਆ। ਤਾਂ ਉਹ ਦੇਖ ਕੇ ਉਸ ਦਿਨ ਉਹ ਸੀਨ ਅੱਜ ਵੀ ਮੈਨੂੰ ਜਦੋਂ ਯਾਦ ਆਉਂਦਾ, ਜ਼ਿਹਨ ਦੇ ਅੰਦਰ ਇੱਕ ਬੜਾ ਇੱਕ ਮਹਿਸੂਸ ਹੁੰਦਾ ਹੈ ਕਿ ਕਿੰਨਾ ਖਤਰਨਾਕ ਇਹ ਨਸ਼ਾ ਹੈ। ਔਰ ਇਸ ਨਸ਼ੇ ਨੇ ਇੱਕ ਵੀ ਅੱਜ ਤੱਕ ਜਿਸਨੇ ਵੀ ਇਹ ਨਸ਼ੇ ਦੀ ਸ਼ੁਰੂਆਤ ਜਿਹਨੇ ਵੀ ਕਰ ਲਈ, ਉਹ ਨਾ ਮਰਨਾ ਪੱਕਾ 100% ਤੈਅ ਹੈ। ਉਹ ਅੱਜ ਮਰੇ, ਕੱਲ੍ਹ ਮਰੇ ਜਾਂ ਪਰਸੋਂ ਮਰੇ, ਇਹਦਾ ਕੋਈ ਗਾਰੰਟੀ ਨਹੀਂ, ਕਿਉਂਕਿ ਉਹਦਾ ਜਿਵੇਂ ਉਹ ਡੋਜ਼ ਲੈਂਦੇ ਨੇ, ਦੱਸਦੇ ਨੇ ਕਿ ਇੰਜੈਕਸ਼ਨ ਲੱਗਦਾ, ਇੰਜੈਕਸ਼ਨ ਅਗਰ ਜੇ ਥੋੜ੍ਹਾ ਜਿਹਾ ਵੀ ਆਊਟ ਹੋ ਗਿਆ, ਉਹ ਗਿਆ ਕੰਮ ਤੋਂ। ਬਹੁਤ ਸਾਰੇ ਨੌਜਵਾਨ ਬਸ ਨਸ਼ਾ ਕਰਦੇ ਹੀ ਲਾਉਂਦੇ ਹੀ ਤੁਰੰਤ ਹੀ ਇੱਕ ਸੈਕਿੰਡਾਂ ਦੇ ਅੰਦਰ ਹੀ ਉਹ ਡਾਕਟਰ ਤੱਕ ਵੀ ਨਹੀਂ ਜਾ ਸਕਦੇ। ਇੰਨਾ ਇਹ ਖਤਰਨਾਕ, ਇਹ ਜ਼ਹਿਰ ਤੋਂ ਵੀ ਮਾੜਾ ਜਿਹੜਾ ਹੈਗਾ ਇਸ ਨੂੰ ਨਸ਼ੇ ਨੂੰ ਮੈਂ ਮਹਿਸੂਸ ਕਰਦਾ ਕਿ ਇਹ ਬੜਾ ਖਤਰਨਾਕ ਨਸ਼ਾ ਹੈ, ਤਾਂ ਇਹ ਇਸ ਨੂੰ ਰੋਕਣਾ ਚਾਹੀਦਾ ਹੈ।
ਦੇਖੋ, ਜਿਹੜਾ ਮੇਨ ਇਹਦੀਆਂ ਬੁਰਾਈਆਂ ਉਹਨਾਂ ਨੂੰ ਰੋਕਣ ਦਾ ਕੰਮ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਹੈ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਲੱਗਦਾ ਹੈ ਕਿ ਪਬਲਿਕ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ।
ਬਿਲਕੁਲ।
ਕੋਈ ਵੀ ਜੇ ਕੋਈ ਆਸ ਪੜੋਸ ਦਾ ਵੀ ਕਰ ਰਿਹਾ ਤਾਂ ਉਹਨਾਂ ਚੀਜ਼ਾਂ ਲਈ ਅਵੇਅਰ ਨਹੀਂ ਹੋ ਰਹੇ ਲੋਕ।
ਅਵੇਅਰ ਨਹੀਂ ਹੋਣ ਦਾ ਨਾ ਇੱਕ ਬਹੁਤ ਵੱਡਾ ਮੈਂ ਕਾਰਨ ਮੰਨਦਾ ਹਾਂ, ਕਿਉਂਕਿ ਜਿਸਨੇ ਵੀ ਥੋੜ੍ਹੀ ਅਵੇਅਰਨੈਸ ਤਾਂ ਦਿਖਾਈ, ਦੱਸਿਆ ਵੀ ਸਾਡੇ ਏਰੀਏ ਦੇ ਅੰਦਰ, ਸਾਡੇ ਮੁਹੱਲੇ ਦੇ ਅੰਦਰ ਕੋਈ ਨਸ਼ੇ ਦਾ ਵਪਾਰੀ ਆਇਆ ਹੈ, ਨਸ਼ਾ ਵੇਚ ਰਿਹਾ ਹੈ, ਤਾਂ ਨਸ਼ੇ ਦੇ ਜਿਹੜੇ ਸੌਦਾਗਰ ਨੇ ਉਹਨਾਂ ਦਾ ਪ੍ਰਸ਼ਾਸਨ ਦੇ ਨਾਲ ਵੀ ਕਿਤੇ ਨਾ ਕਿਤੇ ਜੁੜਾਵ ਹੈ। ਕਿਉਂਕਿ ਤੁਸੀਂ ਦੇਖਦੇ ਹੋ ਕਿ ਪ੍ਰਸ਼ਾਸਨ ਦੀ ਇਜਾਜ਼ਤ ਦੇ ਬਗੈਰ ਦੱਸਦੇ ਨੇ ਕਿ ਅਗਰ ਮੰਦਰ ਤੋਂ ਕੋਈ ਚੱਪਲ ਵੀ ਲੈ ਗਿਆ, ਪ੍ਰਸ਼ਾਸਨ ਨੂੰ ਪਤਾ ਹੁੰਦਾ ਹੈ। ਮੈਨੂੰ ਇੱਕ ਛੋਟੀ ਜਿਹੀ ਘਟਨਾ ਯਾਦ ਆ ਰਹੀ ਹੈ। ਇੱਕ ਵਾਰ ਮੈਂ ਤੇ ਮੇਰੇ ਫਾਦਰ ਪੰਜਾਬ ਅਸੀਂ ਚਲੇ ਗਏ ਦਿੱਲੀ। ਦਿੱਲੀ ਬੱਸ ਸਟੈਂਡ ਦੇ ਨਾਲ ਹੀ ਅਸੀਂ, ਮੈਂ ਤੇ ਮੇਰੇ ਫਾਦਰ ਪਹਿਲੀ ਵਾਰ ਅਸੀਂ ਉੱਧਰ ਗਏ ਔਰ ਗਏ ਤੇ ਫਾਦਰ ਸਾਹਿਬ ਦਾ ਇੱਕ ਦੋਸਤ ਉੱਥੇ IPS ਅਧਿਕਾਰੀ ਸੀ, ਮੇਰੇ ਇੱਕ ਅੰਕਲ ਵੀ ਹੈ, ਮੇਰੇ ਚਾਚਾ ਵੀ ਹੈ, ਉਹ ਵੀ ਹੈਗੇ। ਮੇਰੇ ਦਾਦਾ ਜੀ ਜਿਹੜੇ ਮੇਰੇ ਫਾਦਰ ਦੇ ਮਾਮਾ ਜੀ ਥੇ, ਉਹ ਏਅਰਪੋਰਟ ਦੇ ਉੱਤੇ ਸੁਪਰੀਡੈਂਟ ਸੀਗੇ। ਤਾਂ ਅਸੀਂ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ ਤਾਂ ਉੱਥੇ ਇੱਕ ਥਾਂ 'ਤੇ ਅਸੀਂ ਖੜ੍ਹੇ ਹੋਏ, ਜਿਹਦੇ ਨਾਲ ਅਸੀਂ ਗੱਲ ਕਰ ਰਹੇ ਸੀਗੇ ਕੋਈ ਰਸਤਾ ਪੁੱਛਣ ਵਾਸਤੇ, ਤਾਂ ਉਹ ਸੂਟਕੇਸ ਜਿਹੜਾ ਸੀਗਾ ਫਾਦਰ ਸਾਹਿਬ ਨੇ ਮੈਨੂੰ ਵੇਖਦੇ ਹੋਏ ਮੇਰੇ ਸਾਹਮਣੇ ਰੱਖਤਾ। ਮੈਂ ਛੋਟਾ ਸੀਗਾ, ਤਾਂ ਜਿਹੜਾ ਬੰਦੇ ਨਾਲ ਉਹ ਗੱਲਬਾਤ ਕਰ ਰਹੀ ਸੀ, ਮੈਂ ਵੀ ਉਹ ਸੂਟਕੇਸ ਨੂੰ ਛੱਡ ਕੇ, ਅਟੈਚੀ ਨੂੰ ਛੱਡ ਕੇ ਮੈਂ ਵੀ ਉੱਧਰ ਦੇਖ ਰਿਹਾ, ਤਾਂ ਚੰਦ ਹੀ ਸੈਕਿੰਡਾਂ ਦੇ ਅੰਦਰ ਜਿਹੜੀ ਸੂਟਕੇਸ ਸੀ ਗਾਇਬ ਹੋ ਗਈ।
ਗਾਇਬ ਹੋ ਗਈ।
ਹੁਣ ਅਸੀਂ ਦੋਨੋਂ ਜਣੇ ਹਵਾਈਆਂ ਉੱਡ ਗਈਆਂ ਵੀ ਇਹ ਕਿੱਧਰ ਗਿਆ। ਮੈਂ ਛੋਟਾ ਸੀਗਾ, ਮੇਰੇ ਘੱਟ ਸੀਗੀਆਂ, ਲੇਕਿਨ ਮੇਰੇ ਫਾਦਰ ਸਾਹਿਬ ਦੀਆਂ, ਕਿਉਂਕਿ ਉਹਦੇ ਅੰਦਰ ਸਾਰਾ ਕੁਝ ਸੀਗਾ। ਤਾਂ ਦੋਨੋਂ ਅਸੀਂ ਉੱਥੋਂ ਚੱਲੇ, ਬੜੇ ਪਰੇਸ਼ਾਨ ਹੋ ਕੇ ਆਏ। ਚਾਚੇ ਨੂੰ ਆ ਕੇ ਦੱਸਿਆ ਵੀ ਐਂ ਕਰਕੇ ਗੱਲਬਾਤ ਹੋ ਗਈ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਨਹਾਓ ਧੋਓ, ਰੈਸਟ ਕਰੋ। ਜਿਹੜੇ ਅਧਿਕਾਰੀ ਦੇ ਕੋਲ ਅਸੀਂ ਮਿਲਣ ਵਾਸਤੇ ਉੱਥੇ ਗਏ, ਅੱਜ ਉਹ ਇਸ ਦੁਨੀਆ 'ਚ ਹੈ ਨਹੀਂ, ਲੇਕਿਨ ਉਸ ਨੇ ਕਿਹਾ ਕੋਈ ਗੱਲ ਨਹੀਂ। ਲਗਭਗ 1 ਘੰਟੇ ਬਾਅਦ ਉਹ ਅਟੈਚੀ ਸਾਡੇ, ਮੈਂ ਪੁੱਛਿਆ ਵੀ ਕਿੱਥੇ ਐਗਜ਼ੈਕਟ ਕਿੱਥੇ ਗਾਇਬ ਹੋਈ ਸੀ। ਤਾਂ ਉਸ ਪੁਆਇੰਟ ਨੂੰ ਅਗਰ ਜੇ ਮੈਂ ਇੱਥੇ, ਮਾਫ ਕਰਨਾ, ਮੈਂ ਇਸ ਗੱਲ ਤੇ ਚਰਚਾ ਨਹੀਂ ਕਰਨਾ ਚਾਹੁੰਦਾ ਸੀਗਾ, ਲੇਕਿਨ ਚੰਦ ਮਿੰਟਾਂ ਬਾਅਦ, ਯਾਨੀ ਕਿ ਘੰਟੇ ਬਾਅਦ, 1.5 ਘੰਟੇ ਬਾਅਦ ਉਹ ਸੂਟਕੇਸ ਜਿਹੜਾ ਸੀਗਾ ਐਜ਼ it is ਸਾਡੇ ਕਮਰੇ 'ਚ ਆ ਗਿਆ। ਤਾਂ ਕਿਤੇ ਨਾ ਕਿਤੇ ਇਹ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਇਹ ਪ੍ਰਸ਼ਾਸਨ ਦੀ ਦੇਖ ਰੇਖ 'ਚ ਮੈਂ ਮਹਿਸੂਸ ਕਰ ਰਿਹਾ ਕਿ ਵੀ ਇਹ ਹੋ ਰਿਹਾ ਹੈ, ਵਰਨਾ ਤਾਂ ਜੀ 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 ਜੀ
ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਜਦੋਂ ਆਪਾਂ ਬੈਠੇ ਚਰਚਾ ਕਰ ਰਹੇ ਸੀ ਕਿ ਪ੍ਰਸ਼ਾਸਨ ਕਈ ਕਈ ਮਾਮਲਿਆਂ ਦੇ ਵਿੱਚ ਇੰਨੀ ਅਵੇਅਰਨੈਸ ਦਿਖਾਉਂਦਾ ਹੈ, ਕੋਈ ਬਾਈਕ ਸ਼ਹਿਰ ਦੀ ਗਲੀ 'ਚ ਜਾ ਰਹੀ ਹੈ, ਬੰਦੇ ਨੇ ਹੈਲਮਟ ਨਹੀਂ ਲਾਇਆ, ਉਹ ਦੋ ਚੌਂਕ ਪਾਰ ਨਹੀਂ ਕਰਦਾ ਕਿ ਚਲਾਨ ਹੋ ਜਾਂਦਾ ਹੈ ਨਾ।
ਬਿਲਕੁਲ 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 ਬਿਲਕੁਲ।
ਤੇ ਫਿਰ ਨਸ਼ਾ ਗਲੀ ਗਲੀ ਦੇ ਵਿੱਚ, ਵਾਰਡ ਦੇ ਵਿੱਚ, ਪਿੰਡ ਦੇ ਵਿੱਚ, ਘਰ ਘਰ ਦੇ ਵਿੱਚ ਪਹੁੰਚ ਰਿਹਾ ਹੈ, ਤੇ ਫਿਰ ਵੀ ਉਹਦੇ ਵਿੱਚ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਜੇ ਲਿਆ ਵੀ ਜਾਂਦਾ ਹੈ ਤਾਂ ਛੋਟੇ ਮੋਟੇ ਚੋਰ ਫੜੇ ਜਾਂਦੇ ਨੇ, ਦੂਜੇ ਤੀਜੇ ਦਿਨ ਫਿਰ ਉਹਨੂੰ ਛੱਡ ਦਿੱਤਾ ਜਾਂਦਾ।
ਮੁਹਾਲੀ 'ਚ ਇੱਕ ਵਾਰ ਇੱਦਾਂ ਹੀ ਮੈਂ ਸਟੂਡੀਓ ਦੇ ਅੰਦਰ ਇੱਕ ਇੰਟਰਵਿਊ ਦੇ ਰਿਹਾ ਸੀਗਾ, ਉਸ ਟਾਈਮ ਵੀ ਮੈਂ ਇੱਕ ਗੱਲ ਕਹੀ ਸੀ ਕਿ ਜਿਹੜੇ ਅਧਿਕਾਰੀ ਹੁਣ ਇਸ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ, ਇਹ ਨਸ਼ਾ ਯਾਦ ਰੱਖਿਓ, ਇਹ ਕੋਈ ਜਾਤੀ ਨਹੀਂ ਦੇਖਦਾ, ਧਰਮ ਨਹੀਂ ਦੇਖਦਾ, ਅਹੁਦਾ ਨਹੀਂ ਦੇਖਦਾ। ਔਰ ਜਿਹੜੇ ਜਿਹੜੇ ਇਸ ਨੂੰ ਰੋਕਣ ਦਾ ਕੰਮ ਕਰ ਰਹੇ ਨੇ, ਮੀਨਸ ਵੀ ਇਹ ਵਿਕੇ ਵਿਕਾਣ ਦੇ ਅੰਦਰ, ਔਰ ਜਿਹੜੇ ਇਹਨੂੰ ਰੋਕਣ ਦਾ ਕੰਮ ਕਰ ਰਹੇ ਉਹਨਾਂ ਨੂੰ ਹਟਾਉਣ ਦਾ ਕੰਮ ਕਰ ਰਹੇ ਨੇ, ਇੱਕ ਦਿਨ ਉਹਨਾਂ ਦੀ ਔਲਾਦਾਂ ਵੀ ਇਸ ਨਸ਼ੇ ਦੇ ਅੰਦਰ ਹੋਣਗੀਆਂ।
ਦੇਖੋ ਜੀ, ਇਹ ਤਾਂ ਬਣੀ ਜਿਹੀ ਗੱਲ ਹੈ, ਜਿਹੜੀ ਚੀਜ਼ ਆਮ ਹੋ ਜਾਏਗੀ ਉਹ ਤੋਂ ਬਚਣਾ ਮੁਸ਼ਕਲ ਹੋ ਜਾਏਗਾ। ਠੀਕ ਹੈ, ਉਹਦੇ ਲਈ ਇਹ ਕੋਈ ਜ਼ਰੂਰੀ ਨਹੀਂ ਕਿ ਕੁਝ ਪਰਿਵਾਰ ਆਪਣੇ ਆਪ ਨੂੰ ਬਚਾ ਲੈਣਗੇ, ਨਹੀਂ, ਜਿਹੜੀ ਮਹਾਮਾਰੀ ਲਾ ਲਓ ਇੱਕ ਤਰ੍ਹਾਂ ਦੀ, ਇਹ ਜਿਹੜੀ ਦੇਸ਼ ਦੇ ਵਿੱਚ ਜਿਹਦੀ ਭਰਮਾਰ ਹੋ ਜਾਏਗੀ, ਉਸ ਤੋਂ ਬਚਣਾ ਬਹੁਤ ਔਖਾ ਹੈ, ਚਾਹੇ ਉਹ ਫਿਰ ਪ੍ਰਸ਼ਾਸਨ ਦੇ ਖੁਦ ਦੇ ਘਰ ਹੋਣ ਜਾਂ ਆਮ ਲੋਕਾਂ ਦੇ ਹੋਣ, ਤੇ ਉਹ ਇੱਕ ਨਾ ਇੱਕ ਦਿਨ ਉੱਥੋਂ ਤੱਕ ਪਹੁੰਚੇਗਾ।
ਤਾਂ ਬਿਲਕੁਲ ਬਿਲਕੁਲ ਬਿਲਕੁਲ। ਅੱਜ ਮੈਂ ਇਹ ਚਰਚਾ ਕਰਨਾ ਚਾਹਾਂਗਾ ਕਿ ਪੰਜਾਬ ਦੀ ਧਰਤੀ ਤੇ ਜਿਹੜਾ ਨਸ਼ਾ ਚੱਲਿਆ, ਉੱਥੇ ਗੁਰੂਆਂ, ਪੀਰਾਂ, ਪੈਗੰਬਰਾਂ ਦਾ ਆਸ਼ੀਰਵਾਦ ਹੋਣ ਦੀ ਵਜ੍ਹਾ ਨਾਲ ਇੰਨਾ ਵੱਡਾ ਤਾਂਡਵ ਮਚਾਇਆ, ਇੰਨੇ ਘਰਾਂ ਦੇ ਦੀਏ ਬੁਝੇ, ਹੁਣ ਜਾ ਕੇ ਉਹ ਕੰਟਰੋਲ ਹੋਣ ਦੀ ਸਟੇਜ ਤੇ ਹੈ। ਬਹੁਤ ਸਾਰੇ ਐਸੇ ਅਧਿਕਾਰੀ ਨੇ, ਮੈਂ ਧੰਨਵਾਦ ਦਿੰਦਾ ਉਹਨਾਂ ਸੀਨੀਅਰਸ ਅਧਿਕਾਰੀਆਂ ਨੂੰ ਜਿਹੜੇ ਦਿਨ ਰਾਤ ਮਿਹਨਤ ਕਰਕੇ ਇਸ ਮੁਹਿੰਮ ਨੂੰ ਰੋਕਣ ਦਾ ਕੰਮ ਕਰ ਰਹੇ ਨੇ। ਉਹਨਾਂ ਨੇ ਸਪੈਸ਼ਲ ਮੁਹਿੰਮ ਚਲਾਈ ਹੈ।
ਨਹੀਂ, ਅਸੀਂ ਵੀ ਸਲੂਟ ਕਰਦੇ ਹਾਂ ਐਸੇ ਜਿਹੜੇ ਬੰਦੇ ਨੇ ਜਿਹੜੇ ਇਸ ਦੇ ਖਿਲਾਫ ਮੁਹਿੰਮ ਚਲਾ ਰਹੇ ਨੇ ਨਾ, ਨਸ਼ਿਆਂ ਦੇ ਖਿਲਾਫ ਮੁਹਿੰਮ, ਬਹੁਤ ਬਹੁਤ ਸਲੂਟ ਦੇ ਲਾਇਕ ਨੇ।
ਜੀ ਜੀ ਬਿਲਕੁਲ ਬਿਲਕੁਲ।
ਤੇ
ਲੇਕਿਨ ਉਹਦੇ ਨਾਲ ਨਾਲ ਇੱਕ ਚਿੰਤਾ ਦਾ ਵਿਸ਼ਾ ਇੱਥੇ ਇੱਕ ਹੋਰ ਪੈਦਾ ਹੁੰਦਾ ਹੈ ਕਿ ਜਿਹੜਾ ਰਾਜਸਥਾਨ ਦਾ ਇਹ ਗੰਗਾਨਗਰ ਜਿਹੜਾ ਜ਼ਿਲ੍ਹਾ ਹੈ, ਇਹ ਜ਼ਿਲ੍ਹਾ ਪੰਜਾਬ ਦੇ ਨਾਲ ਵੀ ਟੱਚ ਹੈ, ਪੰਜਾਬੀ ਕਲਚਰ ਜ਼ਿਆਦਾ ਹੈ।
ਹਾਂਜੀ,
ਰਾਜਸਥਾਨ ਦਾ ਇਹ ਫਸਟ ਏਰੀਆ ਜਿਹੜਾ ਹੈ ਸਟਾਰਟ ਹੁੰਦਾ ਹੈ। ਇਹਦੇ ਅੰਦਰ ਨਸ਼ੇ ਦਾ ਇੰਨੇ ਵੱਡੇ ਤਾਦਾਦ ਦੇ ਉੱਤੇ ਪ੍ਰਚਾਰ ਹੋਣਾ, ਇਸ ਤਰੀਕੇ ਦਾ ਨਸ਼ਾ ਘਰ ਘਰ ਪਹੁੰਚਣਾ, ਇਹ ਆਪਣੇ ਆਪ 'ਚ ਇੱਕ ਬਹੁਤ ਚਿੰਤਨਯੋਗ ਇਹ ਹੈਗਾ ਔਰ ਨਿੰਦਣਯੋਗ ਵੀ ਹੈ, ਕਿਉਂਕਿ ਇਹ ਵੱਡਾ ਕੋਈ ਏਰੀਆ ਨਹੀਂ।
ਯੈਸ,
ਕਿਉਂਕਿ ਇੱਕ ਥਾਂ ਤੋਂ ਅਗਰ ਜੇ ਇਹਨੂੰ ਪਾਬੰਦੀ ਠੱਲ ਲਾ ਦਿੱਤੀ ਜਾਵੇ, ਪਾਣੀ ਅਗਰ ਜੇ ਵੜ ਗਿਆ ਹੈ ਉਹਦੀ ਠੱਲ ਜਲਦੀ ਲਾ ਦਿੱਤੀ ਜਾਵੇ ਤਾਂ ਉਹ ਅੱਗੇ ਨਹੀਂ ਵੜਦਾ, ਰੋਕਿਆ ਜਾ ਸਕਦਾ।
ਉਹਨੂੰ ਰੋਕਿਆ ਜਾ ਸਕਦਾ,
ਅਗਰ ਠੱਲ ਨਹੀਂ ਲਾਓਗੇ, ਥੋੜ੍ਹੀ ਜਿਹੀ ਤੁਸੀਂ ਵੀ ਕਮਜ਼ੋਰੀ ਦਿਖਾਓਗੇ, ਉਸ ਨੇ ਆਪਣਾ ਰੂਪ ਦਿਖਾਣਾ ਹੀ ਦਿਖਾਣਾ ਹੈ।
ਉਹ ਆਪਦਾ ਨੁਕਸਾਨ ਕਰੇਗਾ।
ਤਾਂ ਗੰਗਾਨਗਰ ਦੇ ਅੰਦਰ ਜਿਹੜਾ ਨਸ਼ੇ ਦਾ ਕਲਚਰ ਆਇਆ ਹੈ, ਮੈਂ ਤਾਂ ਕਹੂੰਗਾ ਕਿ ਪ੍ਰਸ਼ਾਸਨ ਨੂੰ ਅੱਖ ਨਹੀਂ ਮੀਚਣੀ ਚਾਹੀਦੀ ਹੈ, ਚਾਹੇ ਕੋਈ ਉਹ ਉਹਨਾਂ ਦੇ ਰਿਸ਼ਤੇਦਾਰ ਵੀ ਲੱਗਦੇ ਹੈ ਜਾਂ ਕੋਈ ਵੱਡਾ ਅਹੁਦੇਦਾਰ ਹੈ, ਚਾਹੇ ਕਿਸੇ ਰਾਜਨੀਤਿਕ ਦਾ ਰਿਸ਼ਤੇਦਾਰ ਹੈ, ਉਹਨਾਂ ਤੇ ਤੁਰੰਤ ਕੜੀ ਤੋਂ ਕੜੀ ਕਾਰਵਾਈ ਕਰੇ, ਕਿਉਂਕਿ ਇਹ ਪੂਰੀ ਮਾਨਵਤਾ ਨੂੰ ਨੁਕਸਾਨ ਪਹੁੰਚਾਉਣ ਦਾ ਕੰਮ ਹੈ। ਔਰ ਇਹ ਰੋਕਣ ਦਾ ਅਗਰ ਜੇ ਕੰਮ ਕਰਦੇ ਆ ਤਾਂ ਇਹ ਇਸ ਤੋਂ ਵੱਡਾ ਮੈਨੂੰ ਲੱਗਦਾ ਨਹੀਂ ਕੋਈ ਭਲਾਈ ਦਾ ਹੋਰ ਕੋਈ ਕੰਮ ਹੈ।
ਦੇਖਦੇ ਹਾਂ ਕਪਿਲ ਜੀ, ਚਲੋ ਆਪਾਂ ਵਾਪਸ ਉੱਥੇ ਹੀ ਆਉਂਦੇ ਹਾਂ ਕਿ ਚਲੋ ਪਹਿਲਾਂ ਤਾਂ ਇਹੀ ਸੀ ਕਿ ਜਿਹੜੇ ਬੱਚੇ ਗਲਤ ਸੰਗਤ ਫੜ ਗਏ, ਸਟੱਡੀ ਨਾਲੋਂ ਹਟ ਗਏ, ਉਹਨਾਂ ਬੱਚਿਆਂ ਤੱਕ ਸੀ। ਪਰ ਹੁਣ ਇਹ ਸਕੂਲ ਦੀਆਂ ਦੀਵਾਰਾਂ ਨੂੰ ਟੱਪ ਰਿਹਾ, ਛੋਟੇ ਛੋਟੇ ਬੱਚੇ ਜਿਹੜੇ ਕਿ ਏਜ ਦੇ ਵਿੱਚ ਹਜੇ ਮੈਨੂੰ ਲੱਗਦਾ ਉਹਨਾਂ ਨੂੰ ਪੂਰਾ ਪਤਾ ਵੀ ਨਹੀਂ ਹੋਣਾ ਕਿ ਨਸ਼ਾ ਕੀ ਹੁੰਦਾ, ਪਰ ਉਹ ਇਹਦੀ ਚਪੇਟ ਦੇ ਵਿੱਚ ਆ ਰਹੇ ਨੇ ਤੇ ਮਾਹੌਲ ਬਹੁਤ ਜ਼ਿਆਦਾ ਖਤਰਨਾਕ ਹੋ ਰਿਹਾ ਹੈ।
ਇਹ ਬਿਲਕੁਲ ਬਿਲਕੁਲ ਬਿਲਕੁਲ
ਇਹਦਾ ਨੁਕਸਾਨ ਸਾਨੂੰ ਭੁਗਤਣਾ ਪਏਗਾ ਜੇ ਅਸੀਂ ਇਸ ਦੀ ਆਵਾਜ਼ ਨਹੀਂ ਉਠਾਉਂਦੇ ਤਾਂ ਮੰਨ ਕੇ ਚੱਲੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਡੇ ਘਰਾਂ ਦੇ ਵਿੱਚ ਜ਼ਰੂਰ ਪਹੁੰਚੇਗਾ। ਜਿਹੜੇ ਆਪਣੇ ਆਪ ਨੂੰ ਇਹ ਮੰਨਦੇ ਕਿ ਅਸੀਂ ਬਚੇ ਹੋਏ ਹਾਂ, ਪਰ ਨਹੀਂ, ਉਹ ਬਚ ਨਹੀਂ ਪਾਉਂਦੇ।
ਇਹ ਬਿਲਕੁਲ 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 ਨਹੀਂ, ਇਹ ਹੁਣੇ ਕੁਛ ਗੱਲਾਂ ਕਰ ਰਿਹਾ ਸੀ ਮੈਂ ਕੁਛ ਸੋਝੀਵਾਨ ਸਾਥੀਆਂ ਨਾਲ, ਉਹ ਦੱਸ ਰਹੇ ਸੀ ਕਿ ਸਾਡੇ ਬੱਚੇ ਜਿੰਨਾ ਸਕੂਲਾਂ ਦੇ ਅੰਦਰ ਜਾ ਰਹੇ ਨੇ, ਉਹਨਾਂ ਸਕੂਲਾਂ ਦੇ ਅੰਦਰ ਨਸ਼ਾ ਜਿਹੜਾ ਹੈ ਬੱਚਿਆਂ ਦੇ ਰਾਹੀਂ, ਯਾਨੀ ਕਿ ਉਹਨਾਂ ਨੇ ਬੱਚਿਆਂ ਨੂੰ ਵੀ ਨਹੀਂ ਛੱਡਿਆ, ਬੱਚਿਆਂ ਨੂੰ ਏਜੰਟ ਬਣਾਤਾ ਹੈ।
ਐਂਟਰ ਕਰ
ਜਿਹੜੇ ਕਮਜ਼ੋਰ ਪਰਿਵਾਰਾਂ ਦੇ ਨੇ ਜਾਂ ਕੋਈ ਧਨਾਢੇ ਪਰਿਵਾਰ ਨੇ, ਕਿਉਂਕਿ ਇਹ ਨਸ਼ਾ ਜਿਹੜਾ ਹੈ ਪੈਸੇ ਦਾ ਨਸ਼ਾ ਹੈ, ਇਹ 'ਚ ਕਮਜ਼ੋਰ ਆਦਮੀ ਵਾਸਤੇ ਨਸ਼ਾ ਨਹੀਂ ਬਣਿਆ, ਇਹ ਤਾਂ ਓਨਲੀ ਜਿਹੜਾ ਪੈਸੇ ਦਾ ਜਿਹਦੇ ਕੋਲ ਹੈ, ਕਿਉਂਕਿ ਉਹ ਡੋਜ਼ ਬਹੁਤ ਮਹਿੰਗੀ ਦੱਸਦੇ ਆ। ਤਾਂ ਕਿਤੇ ਨਾ ਕਿਤੇ ਇਹ ਸਕੂਲਾਂ ਦੇ ਅੰਦਰ ਬੱਚਿਆਂ ਨੂੰ ਏਜੰਟ ਬਣਾ ਕੇ ਕਿਤੇ ਨਾ ਕਿਤੇ ਆਉਣ ਵਾਲੀ ਜਿਹੜੀ ਨਸਲ ਹੈ ਸਾਡੀ, ਉਸ ਨੂੰ ਵੀ ਬਿਮਾਰ ਕਰਨ ਦਾ ਜਾਂ ਖਤਮ ਕਰਨ ਦਾ ਇਹ ਜਿਹੜਾ ਉਪਰਾਲਾ ਹੈ ਇਹ ਕੀਤਾ ਜਾ ਰਿਹਾ ਹੈ।
ਖਤਮ ਕੀਤਾ,
ਤਾਂ ਮੈਂ ਤਾਂ ਕਹੂੰਗਾ ਕਿ ਇਸ ਵਾਸਤੇ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ ਹੈ।
ਅਵੇਅਰ ਹੋਣਾ ਚਾਹੀਦਾ।
ਜਿੰਨੇ ਇਸ Channel ਦੇ ਰਾਹੀਂ ਇਸ ਆਵਾਜ਼ ਨੂੰ ਸੁਣ ਰਹੇ ਨੇ, ਉਹ ਵੀ ਆਪਣੇ ਇਰਦ ਗਿਰਦ, ਕਿਉਂਕਿ ਝਾੜੂ ਹਰ ਕੋਈ ਮਾਰਦਾ ਹੈ ਵੀ ਮੇਰਾ ਘਰ ਸਾਫ਼ ਰਵੇ, ਤਾਂ ਇਹ ਸਮਾਜ ਦੇ ਅੰਦਰ ਵੀ ਸਾਨੂੰ ਝਾੜੂ ਮਾਰਨੀ ਚਾਹੀਦੀ ਹੈ ਉੱਥੇ, ਕਿਉਂਕਿ ਨਸ਼ਾ ਅੱਜ ਅਗਰ ਉਹ ਦੇਖ ਰਿਹਾ ਹੈ ਕਿ ਸਾਡਾ ਬੱਚਾ ਤਾਂ ਨਹੀਂ ਜਾ ਰਿਹਾ, ਅਸੀਂ ਤਾਂ ਆਪਣੇ ਬੱਚੇ ਤੇ ਕੰਟਰੋਲ ਕੀਤਾ ਹੈਗਾ, ਪਰ ਮੇਰੀ ਗੱਲ ਇਹ ਉਹ ਪੱਕਾ ਸਮਝ ਲੈਣ ਕਿ ਅੱਜ ਤਾਂ ਹੋ ਸਕਦਾ ਉਹਨਾਂ ਦਾ ਬੱਚਾ ਬਚਿਆ ਹੈਗਾ, ਲੇਕਿਨ ਭਵਿੱਖ ਦੇ ਅੰਦਰ ਇਹਦੀ ਕੋਈ ਗਾਰੰਟੀ ਨਹੀਂ ਕਿ ਉਹ ਬਚਾ ਰਹਿ ਜਾ ਸਕੇ, ਕਿਉਂਕਿ ਜਦੋਂ ਅੱਗ ਲੱਗਦੀ ਹੈ ਤਾਂ ਕੋਈ ਜ਼ਰੂਰੀ ਨਹੀਂ ਕਿ ਉਹ ਇੱਕ ਘਰ ਨੂੰ ਸਾੜੂਗੀ, ਪਤਾ ਨਹੀਂ ਮੁਹੱਲੇ 'ਚ ਅੱਗ ਲੱਗੀ ਹੈ, ਕਿੰਨੇ ਘਰ ਨੂੰ ਸਾੜਨ ਦਾ ਕੰਮ ਕਰੂਗੀ।
ਚਲੋ, ਪਰ ਆਉਣ ਵਾਲਾ ਸਮਾਂ ਉਸ ਕਪਿਲ ਜੀ, ਕੀ ਹੁੰਦਾ ਹੈ, ਜਦੋਂ ਸਟਾਰਟਿੰਗ 'ਚ ਬੱਚਾ ਕਰ ਰਿਹਾ ਹੁੰਦਾ, ਮਾਂ ਪਿਓ ਨੂੰ ਪਤਾ ਨਹੀਂ ਲੱਗਦਾ। ਮੈਂ ਪਰਸੋਂ ਪੇਪਰ ਦੇਖ ਰਿਹਾ ਸੀ, ਉਹਦੇ ਵਿੱਚ ਇੱਕ ਬਕਾਇਦਾ ਫੋਟੋ ਆਈ ਹੈ, ਬਜ਼ੁਰਗ ਹੈ, ਉਸ ਬਾਪ ਦੀ ਉਮਰ ਹੋਣੀ ਹੈ ਘੱਟ ਤੋਂ ਘੱਟ 60-65 ਸਾਲ। ਉਹ ਲਫ਼ਜ਼ ਲਿਖੇ ਹੋਏ ਨੇ ਕਿ ਮੇਰਾ ਬੇਟਾ ਮੇਰੇ ਤੋਂ ਨਸ਼ਾ ਮੰਗਦਾ, ਕਹਿੰਦਾ ਕਿ ਬਾਪੂ ਜੇ ਮੈਨੂੰ ਤੂੰ ਨਾ ਦਿੱਤੇ ਪੈਸੇ ਨਸ਼ੇ ਦੇ, ਮੈਂ ਸੁਸਾਈਡ ਕਰ ਲੂੰਗਾ। ਕਿ ਉਹ ਇੱਕ ਮਾਂ ਪਿਓ ਨੂੰ ਬੱਚੇ ਤੇ ਆਸ ਉਮੀਦ ਹੁੰਦੀ ਹੈ ਕਿ ਜਿਵੇਂ ਅਸੀਂ ਅੱਜ ਇਹਨੂੰ ਪਾਲ ਰਹੇ ਹਾਂ ਤੇ ਬੁਢਾਪੇ ਦੇ ਵਿੱਚ ਸਾਡਾ ਸਹਾਰਾ ਬਣੇਗਾ, ਪਰ ਜਦੋਂ ਸਮਾਜਿਕ ਬੁਰਾਈ ਜਿਹੜੀ ਉਹਦੇ ਵਿੱਚ ਇਹ ਬੱਚਾ ਉਹਦੀ ਚਪੇਟ 'ਚ ਆ ਜਾਂਦਾ ਹੈ, ਫਿਰ ਮਾਂ ਬਾਪ ਨੂੰ ਆਹ ਹਾਲਾਤ ਦੇਖਣੇ ਪੈਂਦੇ ਨੇ ਕਿ ਉਹਨਾਂ ਦੀ ਕੀ ਕੰਡੀਸ਼ਨ ਹੁੰਦੀ ਹੈ। ਬਹੁਤ ਹੀ ਸੋਚਣ ਵਾਲੀਆਂ ਗੱਲਾਂ ਨੇ।
ਇਹ ਸੋਚ ਕੇ ਬੜੀ ਕਈ ਵਾਰ ਦਿਲ ਨੂੰ ਪੀੜਾ ਹੁੰਦੀ ਹੈ। ਇੱਕ ਸਮਾਂ ਇਹੋ ਜਿਹਾ ਸੀਗਾ ਜਦ ਕਿਸੇ ਬੱਚੇ ਨੂੰ ਡਾਂਟਦੇ ਸੀਗੇ ਤੇ ਉਹ ਉਸ ਚੀਜ਼ ਨੂੰ ਬਰਦਾਸ਼ਤ ਕਰਨਾ, ਸਾਨੂੰ ਵੀ ਡਾਂਟਾਂ ਬਹੁਤ ਪਈਆਂ ਬਚਪਨ ਤੋਂ ਲੈ ਕੇ ਬੜੇ ਬਰਾਬਰ ਤੱਕ ਹੋ ਗਏ। ਫਾਦਰ ਸਾਹਿਬ ਨੇ ਕਦੇ ਡਾਂਟ ਦੇਣਾ ਤੇ ਕਦੇ ਉਹਦਾ ਇਸ਼ੂ ਨਹੀਂ ਬਣਨਾ। ਕਿਤੇ ਨਾ ਕਿਤੇ ਅਸੀਂ ਜਿਹੜੀ ਸਾਡੀ ਟੀਮ ਆਈ ਹੈ, ਨਿਊ ਜਿਹੜੇ ਜਨਰੇਸ਼ਨ ਆਈ ਹੈ, ਨਈ ਜਿਹੜੇ ਲੋਕ ਆਏ ਨੇ, ਉਹ ਪਤਾ ਨਹੀਂ ਕਿੱਥੋਂ ਇਹ ਗੱਲਾਂ ਸਿੱਖ ਗਏ ਨੇ ਜਾਂ ਪਰਿਵਾਰਾਂ ਦੇ ਅੰਦਰ ਇਹੋ ਜਿਹੀਆਂ ਕੋਈ ਗੱਲਾਂ ਹੋ ਰਹੀਆਂ ਹੈ ਕਿ ਉਹ ਬਰਦਾਸ਼ਤ ਹੀ ਨਹੀਂ ਕਰ ਰਹੇ। ਮੈਂ ਬਰਦਾਸ਼ਤ ਕਰਨ ਦਾ ਕਾਰਨ ਮੈਂ ਕਿਤੇ ਨਾ ਕਿਤੇ ਕਲਚਰ ਨੂੰ ਮੰਨਦਾ ਹਾਂ ਕਿ ਅਸੀਂ ਜਿਹੜਾ ਪੁਰਾਣਾ ਖਤਮ, ਜਿਹਦੇ ਅੰਦਰ ਇੱਕ ਆਪਸ 'ਚ ਸਮਝਣ ਦੀ, ਆਪਸ 'ਚ ਗੱਲਬਾਤ ਕਰਨ ਦੀ, ਵੱਡਾ ਵਿਚਾਰ ਕਰਨ ਦੀ, ਛੋਟਾ ਵਿਚਾਰ ਕਰਨ ਦੀ, ਸਾਰੀ ਚੀਜ਼ਾਂ ਉਹਦੇ ਅੰਦਰ ਹੁੰਦੀ ਸੀ ਪੂਰਾ ਬੈਠ ਕੇ।
ਪੁਰਾਣਾ ਕਲਚਰ ਖਤਮ ਕਰ ਚੁੱਕੇ ਹਾਂ। ਪੂਰਾ ਪਰਿਵਾਰ ਬੈਠ ਕੇ ਜਿਹੜਾ ਵਿਚਾਰ ਵਟਾਂਦਰਾ ਕਰਦਾ ਸੀ, ਉਹ ਚੀਜ਼ਾਂ ਨੂੰ ਅਸੀਂ ਖਤਮ ਕਰ ਚੁੱਕੇ ਹਾਂ।
ਬਿਲਕੁਲ। ਤਾਂ ਉਹ ਕਿਤੇ ਨਾ ਕਿਤੇ ਉਹ ਜਿਹੜਾ ਹੁਣ ਕਲਚਰ ਆਇਆ ਹੈ, ਹੁਣ ਜਿਹੜੇ ਨੌਜਵਾਨ ਆਏ ਹੈ, ਉਹਨਾਂ ਦੇ ਅੰਦਰ ਉਹ ਖਤਮ ਹੋਣ ਦੀ ਵਜ੍ਹਾ ਨਾਲ ਹੁਣ ਉਹ ਵਾਪਸ ਉਸੇ ਅੱਜ ਕਿਸੇ ਬੱਚੇ ਨੂੰ ਛੇੜ ਕੇ ਦੇਖੋ ਤੁਸੀਂ, ਉਹ ਆਤਮ ਹੱਤਿਆ ਕਰਨ ਵਾਸਤੇ ਜਾ ਰਿਹਾ ਹੈਗਾ। ਥੋੜ੍ਹਾ ਜਿਹਾ ਡਾਂਟ ਦੋਗੇ, ਉਹ ਕਹੂਗਾ ਮੈਂ ਬਸ ਖਤਮ ਹੋ ਗਈ ਦੁਨੀਆ ਮੇਰੀ, ਹੁਣ ਮੈਨੂੰ ਮਰ ਜਾਣਾ ਚਾਹੀਦਾ ਹੈਗਾ।
ਹਾਂਜੀ,
ਯਾਨੀ ਕਿ ਉਹਦੇ ਬਰਦਾਸ਼ਤ ਕਰਨ ਦੀ ਜਿਹੜੀ ਸ਼ਮਤਾ ਸੀ ਉਹ ਬਿਲਕੁਲ ਖਤਮ ਹੋ ਗਈ।
ਸਹਿਣ ਸ਼ਕਤੀ ਖਤਮ ਹੋ ਗਈ।
ਤਾਂ ਜਿੱਥੇ ਇਹ ਸਿਸਟਮ ਖਤਮ ਹੋ ਜਾਂਦਾ ਹੈ, ਉੱਥੇ ਫਿਰ ਉਹਦਾ ਰੂਪ ਕੋਈ ਨਾ ਕੋਈ ਜਗ੍ਹਾ ਉਹਨੇ ਲੈਣਾ ਹੀ ਲੈਣੀ ਹੈ। ਤਾਂ ਕਿੱਥੇ ਫਿਰ ਉੱਥੇ ਅੱਛਾ ਕੰਮ ਤਾਂ ਹੁੰਦਾ ਨਹੀਂ, ਫਿਰ ਐਜੀ ਸਟੇਜ ਤੇ ਆ ਕੇ ਬੱਚਾ ਫਿਰ ਬੁਰਾਈ ਦੇ ਵੱਲ ਜਾਂਦਾ ਹੈ, ਕਿਉਂਕਿ ਉਹਨੂੰ ਐਂ ਲੱਗਦਾ ਕਿ ਬੁਰਾਈ ਦੇ ਵੱਲ ਇਸ ਵੱਲ ਮੈਂ ਗਿਆ ਤਾਂ ਮੈਨੂੰ ਬੜੀ ਰਿਲੀਫ ਮਿਲਣੀ ਹੈ।
ਰਿਲੀਫ ਨਹੀਂ ਮਿਲਣੀ, ਉਹ ਤਾਂ ਐਂਡ ਹੈ। ਤਾਂ ਮੈਂ ਤਾਂ ਇਸ ਚੈਨਲ ਦੇ ਰਾਹੀਂ ਸਾਰੇ ਜਿੰਨੇ ਵੀ ਸੁਣ ਰਹੇ ਨੇ, ਮੈਂ ਉਹਨਾਂ ਨੂੰ ਆਪ ਜੀ ਦੇ ਰਾਹੀਂ ਇਹ ਗੱਲਬਾਤ ਕਹਿਣਾ ਚਾਹਾਂਗਾ ਕਿ ਆਪਣੇ ਜਿਹੜਾ ਬਗੀਚਾ ਹੈ, ਇਹ ਬੱਚੇ ਜਿਹੜੇ ਨੇ, ਇਹਨਾਂ ਬੱਚਿਆਂ ਨੂੰ ਤੁਸੀਂ ਬਿਠਾ ਕੇ ਆਪਣੇ ਦਿਲ ਦੀਆਂ ਜਿਹੜੀਆਂ ਗੱਲਾਂ ਹੈ ਉਹ ਇਹਨਾਂ ਨਾਲ ਕਰੋ, ਤਾਂ ਕਿ ਇਹ ਫਿਰ ਪਰਿਵਾਰ ਦੇ ਅੰਦਰ ਜਿਵੇਂ ਭੂਆ ਨੂੰ ਭੂਆ ਸਮਝਦੇ ਨੇ, ਮਾਂ ਨੂੰ ਮਾਂ ਸਮਝਦੇ ਨੇ, ਹਨਾ, ਉੱਦਾਂ ਹੀ ਦੂਜੇ ਨੂੰ ਵੀ ਜਾ ਕੇ ਉਹਦਾ ਇੱਕ ਕਲਚਰ ਜਿਹੜਾ ਹੈ ਰਿਸਪੈਕਟ ਦੇਣ, ਤਾਂ ਹੀ ਜਿਹੜਾ ਇਹ ਮਾਨਵਤਾ ਜਿਹੜੀ ਹੈ ਇਹ ਬਚੀ ਜਾ ਸਕਦੀ ਹੈ।
ਰਿਸਪੈਕਟ ਦੇਣਾ।
ਸੰਤਾਂ, ਪੀਰਾਂ, ਪੈਗੰਬਰਾਂ ਦਾ ਜਿਹੜਾ ਸੁਪਨਾ ਹੈ ਉਹਨੂੰ ਬਚਾਇਆ ਜਾ ਸਕਦਾ ਹੈ, ਵਰਨਾ ਤਾਂ ਬਚਾਉਣ ਦੀ ਮੈਨੂੰ ਕੋਈ ਹੁਣ ਨਜ਼ਰ ਨਹੀਂ ਆ ਰਿਹਾ ਹੈ, ਕਿਉਂਕਿ ਸਰਕਾਰਾਂ ਤੋਂ ਉਮੀਦ ਕਰਨਾ ਵੀ ਬੇਕਾਰ ਹੈ, ਕਿਉਂਕਿ ਜਿਹੜੇ ਸਰਕਾਰ ਹੀ ਅਗਰ ਰੋਕਣਾ ਚਾਹਵੇ ਤਾਂ ਮੈਨੂੰ ਲੱਗਦਾ ਹੈ ਕਿ ਬੜੀ ਆਸਾਨੀ ਨਾਲ ਰੋਕਿਆ ਜਾ ਸਕਦਾ ਹੈ।
ਰੋਕਿਆ ਜਾਵੇ,
ਮੈਨੂੰ ਯਾਦ ਹੈ ਕਿ ਗੰਗਾਨਗਰ ਦੇ ਅੰਦਰ ਇੱਕ ਪੁਲਿਸ ਅਧਿਕਾਰੀ ਆਇਆ, ਨਾਂ ਉਹਦਾ ਮੇਰੇ ਦਿਮਾਗ ਚੋਂ ਨਿਕਲ ਰਿਹਾ ਹੈ। ਗੰਗਾਨਗਰ ਦੇ ਅੰਦਰ ਉਸ ਪੁਲਿਸ ਅਧਿਕਾਰੀ ਨੇ ਕੀ ਕੀਤਾ ਕਿ ਰੋਡ ਦੇ ਉੱਤੇ ਜਿੰਨੇ ਹੀ ਸ਼ਾਮ ਨੂੰ ਬੱਸਾਂ ਆਉਂਦੀਆਂ, ਪ੍ਰਾਈਵੇਟ ਬੱਸਾਂ, ਉਹਨਾਂ ਨੇ ਰੋਡ ਨੂੰ ਬਿਲਕੁਲ ਜਾਮ ਕਰ ਦੇਣਾ, ਪਾਰਕਿੰਗ ਟਾਈਪ, ਉੱਥੇ ਹੀ ਆ ਕੇ ਸਵਾਰੀਆਂ ਚੜਾਉਣਾ ਉਤਾਰਨਾ, ਇਸ ਟਾਈਪ ਦਾ ਉਹਨਾਂ ਨੇ ਕਲਚਰ ਬਣਾ ਲਿਆ।
ਪਾਰਕਿੰਗ ਕਰਨਾ,
ਲੇਕਿਨ ਜਿਸ ਦਿਨ ਉਹ ਆਇਆ, ਉਹਨੇ ਇੱਕ ਵਾਰ ਕਹਿਤਾ ਵੀ ਹਾਂ ਬਈ ਇਹ ਸੜਕ ਬਿਲਕੁਲ ਮੈਨੂੰ ਕਲੀਅਰ ਚਾਹੀਦੀ ਹੈ, ਅਗਰ ਇੱਕ ਵੀ ਕੋਈ ਬੱਸ ਅਗਰ ਰੋਡ ਤੇ ਖੜੀ ਹੋਈ ਤਾਂ ਫਿਰ ਉਹਦੇ ਨਾਲ ਜਿਹੜੀ ਕਾਨੂੰਨ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਤੇ ਕੀਤੀ ਜਾਊਗੀ। ਬੜਾ ਸੋਹਣਾ ਲੱਗਿਆ। ਉਹੀ ਗੰਗਾਨਗਰ ਸੀ ਜਿਹੜੀ ਰੋਡਾਂ ਨੂੰ ਕਰ ਦਿੰਦੇ ਹੁੰਦੇ ਸੀ, ਬਲੋਕ ਕਰ ਦਿੰਦੇ ਹੁੰਦੇ ਸੀਗੇ, ਉਹੀ ਰੋਡਾਂ ਬਿਲਕੁਲ ਸ਼ਾਮ ਨੂੰ ਇੱਕਦਮ ਖਾਲੀ ਬਿਲਕੁਲ, ਉਹ ਜਿਹੜੇ ਬੱਸਾਂ ਚੜਾ ਰਹੇ ਨੇ ਉੱਥੇ ਹੀ ਸਾਈਡ 'ਚ ਖੜੀ ਕਰਕੇ ਉਹ 'ਚ ਚੜਾ ਰਹੇ ਤੇ ਉਤਾਰ ਰਹੇ ਹੈ, ਇੱਕ ਵੀ ਰੋਡ ਤੇ ਚੜ੍ਹਨ ਨੂੰ ਤਿਆਰ ਨਹੀਂ।
ਜਾਮ ਕਰ ਦੇਣਾ,
ਕਿਉਂ? ਕਿਉਂਕਿ ਉਹਨੂੰ ਪਤਾ ਕਿ ਰੋਡ ਤੇ ਚੜ੍ਹਿਆ ਤਾਂ ਮੇਰੇ ਨਾਲ ਕਾਨੂੰਨ ਦਾ ਜਿਹੜਾ ਵੀ ਹੈ ਉਹ ਮੇਰੇ ਨਾਲ ਕਾਰਵਾਈ ਕੀਤੀ ਜਾਊਗੀ।
ਚਲਾਉਣਾ।
ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਚਾਹਵੇ ਤਾਂ ਇੱਕ ਬਹੁਤ ਵੱਡਾ ਗੰਗਾਨਗਰ ਦੇ ਅੰਦਰ ਸੁੰਦਰ ਵਾਤਾਵਰਨ ਜਿਹੜਾ ਹੈ ਉਹ ਹੋ ਸਕਦਾ ਹੈ। ਹੁਣ ਤਾਂ ਜ਼ਰੂਰਤ ਤਾਂ ਗੰਗਾਨਗਰ ਦੇ ਪ੍ਰਸ਼ਾਸਨ ਨੂੰ ਹੈ ਕਿ ਲੋਕ ਆਪਣੇ ਆਪਣੇ ਘਰਾਂ ਨੂੰ ਠੀਕ ਕਰਨ ਦਾ ਕੰਮ ਕਰਨ, ਪ੍ਰਸ਼ਾਸਨ ਆਪਣੀ ਡਿਊਟੀ ਨਿਭਾਉਣ ਦਾ ਕੰਮ ਕਰਨ, ਔਰ ਰਾਜਨੇਤਾ ਜਿਹੜੇ ਨੇ ਉਹ ਰਾਜਨੀਤੀ ਵਾਲੀ ਲਾਈਨ ਤੇ ਆ ਕੇ ਸਹੀ ਜਿਸ ਵਾਸਤੇ ਉਹਨਾਂ ਨੂੰ ਚੁਣ ਕੇ ਭੇਜਿਆ ਗਿਆ ਹੈ ਉਹ ਆਪਣੀ ਡਿਊਟੀਆਂ, ਚਾਹੇ ਵਿਪਕਸ਼ 'ਚ ਬੈਠੇ ਹੈ ਚਾਹੇ ਪਕਸ਼ 'ਚ ਬੈਠੇ ਹੈ, ਉਹਨਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਔਰ ਨਹੀਂ ਕੀਤਾ ਤਾਂ ਮੈਂ ਹਕੀਕਤ ਦੱਸਦਾ ਕਿ ਇਸ ਗੰਗਾਨਗਰ ਦਾ ਬਹੁਤ ਬੁਰਾ ਜਿਹੜਾ
ਸਹੀ ਹੈ ਕਪਿਲ ਜੀ, ਕਿਉਂਕਿ ਕੋਈ ਵੀ ਜਿਹੜੀ ਸਮੱਸਿਆ ਹੁੰਦੀ ਹੈ ਉਹ ਪਰਿਵਾਰ ਤੱਕ ਸਮੱਸਿਆ ਹੁੰਦੀ ਹੈ, ਪਿੰਡ ਤੱਕ ਸਮੱਸਿਆ ਹੁੰਦੀ ਹੈ, ਪਰ ਜਦੋਂ ਉਸ ਤੋਂ ਉੱਪਰ ਦੇ ਲੈਵਲ ਤੇ ਆਉਂਦੀ ਹੈ ਉਹ ਮੁੱਦਾ ਬਣ ਜਾਂਦਾ ਹੈ।
ਜੀ
ਜਿਹੜੇ ਪੋਲੀਟੀਸ਼ੀਅਨ ਲਈ ਉਹਨਾਂ ਲਈ ਇੱਕ ਇਹ ਬਹੁਤ ਵੱਡਾ ਮੁੱਦਾ ਹੈ।
ਬਿਲਕੁਲ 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 ਬਿਲਕੁਲ
ਠੀਕ ਹੈ, ਤੇ ਇਸ ਮੁੱਦੇ ਨੂੰ ਦੇਖੋ ਇਹ ਸਭ ਲਈ ਖਤਰਨਾਕ ਹੈ ਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੀ ਜਿਹੜੀ ਹੈ ਕਿ ਉਹ ਅਵੇਅਰਨੈਸ ਕਰਨੀ ਪਏਗੀ, ਲੋਕਾਂ ਨੂੰ ਜਗਾਉਣਾ ਪਏਗਾ ਤੇ ਖੁਦ ਵੀ ਜਾਗਣਾ ਪਏਗਾ।
ਬਿਲਕੁਲ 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 ਹੈ,
ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਪਬਲਿਕ ਨੂੰ ਨਾਲ ਲੈ ਕੇ ਇਸ ਚੀਜ਼ ਨੂੰ ਖਤਮ ਕੀਤਾ ਜਾਵੇ।
ਬਿਲਕੁਲ ਬਿਲਕੁਲ।
ਤੇ ਬਹੁਤ ਸੋਹਣੇ ਵਿਚਾਰ ਹੋਏ ਕਪਿਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
13 Channel ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਜ ਦੇ ਪ੍ਰੋਗਰਾਮ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਦਰਸ਼ਕਾਂ ਤੋਂ ਅਸੀਂ ਇਜਾਜ਼ਤ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ।